ਪਿੰਡ ਦੁਧਾਲਾ ਚੋਰਾਂ ਵੱਲੋਂ ਬੇਖੌਫ ਹੋ ਕੇ ਕੀਤੀ ਗਈ ਚੋਰੀ।
ਔਰ ਚੋਰਾਂ ਨੇ
ਇੱਕ ਧਾਰਮਿਕ ਸਥਾਨ ਨੂੰ ਬਣਾਇਆ ਗਿਆ ਨਿਸ਼ਾਨਾ, ਜਿਸ ਦੇ ਕਮਰਿਆਂ ਦੇ ਪੰਜ ਤਾਲੇ ਤੋੜੇ ਗਏ, ਇਸ ਦੇ ਪੰਜ ਕਿਸਾਨਾਂ ਦੀਆਂ ਚੋਰੀ।
ਨਿਸ਼ਾਨਾ ਬਣਾਇਆ, ਉੱਤੇ ਲੱਗੀਆਂ ਹੋਈਆਂ ਤਾਰਾਂ ਨੂੰ ਚੋਰੀ ਕਰਕੇ ਲੈ ਗਏ। 15 ਦਿਨ ਪਹਿਲਾਂ ਵੀ ਚੋਰੀ ਹੋਇਆ।
ਚੋਰ ਇੰਨੇ ਬੇਖੌਫ, ਉੱਥੇ ਹੀ ਤਾਰਾਂ ਨੂੰ ਇਕੱਠਿਆਂ ਕਰਕੇ ਜਾਲਿਆ ਅਤੇ ਇਸ ਦੇ ਨਾਲ ਹੀ 15 ਦਿਨ ਪਹਿਲਾਂ ਕੀਤਾ ਗਿਆ ਟਰਾਂਸਫਾਰਮ ਚੋਰੀ। ਪਿੰਡ ਦੁਧਾਲਾ, ਜੋ ਕਿ ਪਿੰਡ ਮਹਿਰੋਪੁਰ ਦੇ ਨਜ਼ਦੀਕ ਪੈਂਦਾ ਹੈ, ਨਜ਼ਦੀਕ ਨਵਾਂ ਸ਼ਹਿਰ ਤੋਂ ਫਿਲੌਰ ਰਾਹੋਂ ਰੋਡ, ਪਿੰਡ ਮਹਿਰੋਪੁਰ ਤੋਂ ਜੋ ਲਿੰਕ ਰੋਡ ਪਿੰਡ ਦੁਧਾਲਾ ਨੂੰ ਜਾਂਦਾ ਹੈ, ਚੋਰਾਂ ਵੱਲੋਂ ਇੱਕ ਧਾਰਮਿਕ ਸਥਾਨ ਤੇ ਕਿਸਾਨਾਂ ਦੀਆਂ ਮੋਟਰਾਂ ਤੇ ਚੋਰਾਂ ਵੱਲੋਂ ਬੇਖੌਫ ਹੋ ਕੇ ਕੀਤੀ ਗਈ ਚੋਰੀ। ਇਸ ਮੌਕੇ ਧਾਰਮਿਕ ਸਥਾਨ ਦੇ ਮੁੱਖ ਸੇਵਾਦਾਰ ਗੁਰਦੀਪ ਸਿੰਘ ਦੀਪ ਤੇ ਬਾਕੀ ਇਕੱਠੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਧਾਰਮਿਕ ਸਥਾਨ ਜੋ ਬਾਬਾ ਇੱਛਾਧਾਰੀ ਦਾ ਹੈ, ਇੱਥੇ ਪੰਜ ਕਮਰਿਆਂ ਦੇ ਤਾਲੇ ਤੋੜੇ ਗਏ ਤੇ ਚੋਰ ਇੱਕ ਸਿਲੰਡਰ ਤੇ ਸਮਰਸੀਬਲ, ਜਨਰੇਟਰ ਆਦਿ ਦੀਆਂ ਤਾਰਾਂ ਨੂੰ ਚੋਰੀ ਕਰਕੇ ਲੈ ਗਏ, ਜਿਸ ਦੀ ਘਟਨਾ ਸੀਸੀ ਫੁਟੇਜ ਕੈਮਰੇ ਦੇ ਵਿੱਚ ਕੈਦ ਹੋ ਗਈ। ਤੇ ਇਸੀ ਸਥਾਨ ਤੇ ਕੰਮ ਕਰ ਰਹੇ, ਜਿਹੜਾ ਇਹ ਧਾਰਮਿਕ ਸਥਾਨ ਆ, ਇਸ ਸਥਾਨ ਤੇ ਕੰਮ ਚੱਲ ਰਿਹਾ ਸੀ ਤੇ ਜੋ ਉੱਥੇ ਦਾ ਕੰਮ ਕਰ ਰਿਹਾ ਸੀ, ਠੇਕੇਦਾਰ ਸੀ, ਉਸਨੇ ਵੀ ਦੱਸਿਆ ਕਿ ਉਹਨਾਂ ਦੇ ਕਹਿਣ ਅਨੁਸਾਰ 28 ਕੁ ਹਜ਼ਾਰ ਦਾ ਉਹਨਾਂ ਦਾ ਵੀ ਸਮਾਨ ਚੋਰੀ ਹੋ ਗਿਆ, ਕਿਉਂਕਿ ਜਿਹੜਾ ਉਹ ਉੱਥੇ ਕੰਮ ਕਰ ਰਹੇ ਸਨ, ਲੈਂਟਰ ਨੂੰ ਜੋ ਤੋੜਨ ਵਾਲਾ ਹੁੰਦੇ ਆ, ਜਿਸ ਦੀ ਕੀਮਤ 25 ਕੁ ਹਜ਼ਾਰ ਬਣਦੀ ਹੈ, ਤੇ ਇੱਕ ਗ੍ਰੈਂਡਰ ਜਿਸ ਦੀ ਕੀਮਤ 3 ਕੁ ਹਜ਼ਾਰ ਬਣਦੀ ਹੈ, ਚੋਰ ਉਹ ਵੀ ਚੋਰੀ ਕਰਕੇ ਲੈ ਗਏ। ਤੇ ਠੇਕੇਦਾਰ ਨੇ ਦੱਸਿਆ ਕਿ ਉਸ ਦੀ ਇੱਕ ਸੱਬਲ ਵੀ ਚੋਰ ਚੋਰੀ ਕਰਕੇ ਲੈ ਗਏ। ਮੌਕੇ ਤੇ ਖੜੇ ਲੋਕਾਂ ਨੇ ਦੱਸਿਆ ਕਿ ਇਸ ਸੱਬਲ ਦੇ ਨਾਲ ਇੱਕੋ ਤਰੀਕੇ ਦੇ ਨਾਲ ਸਾਰੇ ਤਾਲੇ ਤੋੜੇ ਗਏ ਹਨ। ਚੋਰਾਂ ਨੇ ਇੱਥੇ ਹੀ ਬਸ ਨਹੀਂ ਕੀਤੀ, ਲੱਗਦਾ ਹੈ ਕਿ ਚੋਰ ਆਪਣਾ ਮਨ ਬਣਾ ਕੇ ਹੀ ਜਿਸ ਤਰ੍ਹਾਂ ਆਏ ਹੋਣ। ਇਸ ਧਾਰਮਿਕ ਸਥਾਨ ਤੇ ਚੋਰੀ ਕਰਨ ਤੋਂ ਬਾਅਦ ਜੋ ਨਜ਼ਦੀਕ ਹੀ ਕਿਸਾਨਾਂ ਦੀਆਂ ਮੋਟਰਾਂ ਸਨ, ਪੰਜ ਮੋਟਰਾਂ ਤੇ ਜੋ ਉਹਨਾਂ ਦੇ ਕਹਿਣ ਮੁਤਾਬਕ ਜਿਹੜੇ ਪਿੰਡ ਦੁਧਾਲੇ ਦੇ ਲੋਕ ਇਕੱਠੇ ਹੋਏ ਸਨ ਤੇ ਹੋਰ ਲੋਕਾਂ ਨੇ ਉੱਥੇ ਦੱਸਿਆ ਕਿ ਪੰਜ ਮੋਟਰਾਂ ਤੇ ਵੀ ਚੋਰਾਂ ਵੱਲੋਂ ਚੋਰੀ ਕੀਤੀ ਗਈ ਆ, ਕਿ ਚੋਰ ਜਿਹੜੀਆਂ ਉਹਦੀਆਂ ਤਾਰਾਂ ਹੀ ਉਡਾ ਕੇ ਲੈ ਗਏ। ਔਰ ਉਹਨਾਂ ਤਾਰਾਂ ਨੂੰ ਮੌਕੇ ਤੇ ਉਹਨਾਂ ਨੇ ਜੋ ਸਾਨੂੰ ਪੱਤਰਕਾਰਾਂ ਨੂੰ ਦਿਖਾਇਆ ਵੀ ਆ, ਤੇ ਚੋਰਾਂ ਨੇ ਕੀ ਕੀਤਾ, ਇਹ ਸਾਰੀਆਂ ਤਾਰਾਂ ਨੂੰ ਇਕੱਠਿਆਂ ਕੀਤਾ ਤੇ ਉੱਥੋਂ ਕਰੀਬ ਕਰੀਬ 5-6 ਖੇਤ, ਉਹਨਾਂ ਦੇ ਕਹਿਣ ਦੇ ਅਨੁਸਾਰ ਜਿਹੜੇ 5-6 ਖੇਤ ਆ, ਉੱਥੋਂ ਧਾਰਮਿਕ ਸਥਾਨ ਤੋਂ ਕੋਈ 1 ਕਿਲੋਮੀਟਰ ਦਾ ਰਸਤਾ ਬਣਦਾ ਆ। ਉੱਥੇ ਇੱਕ ਮੋਟਰ ਆ। ਚੋਰਾਂ ਨੇ ਉਸ ਮੋਟਰ ਤੇ ਜਾ ਕੇ ਉਹ ਤਾਰਾਂ ਨੂੰ ਅੱਗ ਲਾਉਣ ਦੇ ਲਈ, ਉਸ ਦੇ ਵਿੱਚੋਂ ਮਟੀਰੀਅਲ ਕੱਢਣ ਦੇ ਲਈ ਉਸ ਜੋ ਮੋਟਰ ਸੀ ਉੱਥੇ ਕੁਝ ਖਿੜਕੀਆਂ ਲੱਗੀਆਂ ਹੋਈਆਂ ਸਨ, ਉਹਨਾਂ ਨੂੰ ਤੋੜਿਆ। ਉਹਨਾਂ ਦੇ ਕਹਿਣ ਅਨੁਸਾਰ ਉਸ ਦੇ ਨਾਲ ਉਹਨਾਂ ਨੇ ਜੋ ਦੱਸਿਆ ਕਿ ਉਸ ਦੇ ਨਾਲ ਤਾਰਾਂ ਨੂੰ ਅੱਗ ਲਗਾਈ ਹੋਵੇਗੀ ਤਾਂ ਜੋ ਉਹ ਸਮਾਨ ਉਸ ਵਿੱਚੋਂ ਕੱਢ ਕੇ ਲੈ ਜਾਣ। ਔਰ ਇੱਥੇ ਹੀ ਬਸ ਨਹੀਂ ਹੈਗੀ ਕਿ ਇੱਥੇ ਹੀ ਸਾਨੂੰ ਜੋਗਿੰਦਰ ਸਿੰਘ ਨਾਮੀ ਕਿਸਾਨ ਮਿਲਿਆ, ਜਿਸ ਨੇ ਦੱਸਿਆ ਕਿ 15 ਦਿਨ ਪਹਿਲਾਂ ਚੋਰ ਉਸ ਦੀ ਮੋਟਰ ਤੇ ਲੱਗਾ ਹੋਇਆ ਟਰਾਂਸਫਾਰਮ ਲਾਹ ਕੇ ਉਸ ਵਿੱਚੋਂ ਸਾਰਾ ਸਮਾਨ ਹੀ ਚੋਰੀ ਕਰਕੇ ਲੈ ਗਏ। ਜਿਸ ਨੇ ਕਿਹਾ, ਕਿਸਾਨ ਬਹੁਤ ਹੀ ਬਰਲਾਪ ਇੱਕ ਕਿਸਮ ਦਾ ਕਰ ਰਿਹਾ ਸੀ, ਬਹੁਤ ਹੀ ਦੁਖੀ ਸੀ। ਉਸਨੇ ਕਿਹਾ, ਅਸੀਂ ਬਾਲ ਬੱਚੇ ਪਾਲਣੇ ਹਨ, ਚੋਰ ਤੇ ਆਪਣਾ ਕੰਮ ਕਰਕੇ ਕਰ ਗਏ ਨੇ, ਪਰ ਮਹਿਕਮੇ ਦੇ ਹੱਥ ਦੇ ਵਿੱਚ ਜੋ ਕੰਮ ਆ, ਟਰਾਂਸਫਾਰਮ ਤਾਂ ਉਹਨਾਂ ਨੇ ਲਗਾਉਣਾ ਸੀ। ਹੁਣ 15 ਦਿਨ ਬੀਤ ਗਏ ਨੇ, ਪਰ 15 ਦਿਨ ਬੀਤਣ ਤੇ ਵੀ ਮੇਰਾ ਟਰਾਂਸਫਾਰਮ ਕਿਸੇ ਨੇ ਵੀ ਨਹੀਂ ਲਗਾਇਆ। ਮੈਂ ਕਦੀ ਕਿਸੇ ਦੀ ਮਿੰਨਤ ਕਰਦਾ ਹਾਂ, ਕਦੀ ਕਿਸੇ ਦੀ ਮਿੰਨਤ ਕਰਦਾ ਹਾਂ ਕਿ ਭਾਈ ਮੇਰੀ ਜਿਹੜੀ ਫਸਲ ਹੈਗੀ ਆ ਉਹਨੂੰ ਪਾਣੀ ਲਗਾਉਣ ਵਾਲਾ ਆ, ਕਿ ਮੈਨੂੰ ਪਾਣੀ ਦਿੱਤਾ ਜਾਵੇ। ਔਰ ਚੋਰ ਤਾਂ ਉਸਨੇ ਕਿਹਾ ਚੋਰੀ ਕਰਕੇ ਲੈ ਗਏ, ਹੁਣ ਜੋ ਮਹਿਕਮੇ ਦੇ ਹੱਥ ਵਿੱਚ ਕੰਮ ਹੈ ਉਸ ਨੂੰ ਤਾਂ ਕਰ ਦਿੱਤਾ ਜਾਵੇ। ਔਰ ਲੋਕਾਂ ਨੇ ਮੰਗ ਕੀਤੀ ਆ ਕਿ ਭਾਈ ਸਾਡੇ ਮਨ ਦੇ ਵਿੱਚ ਬੜਾ ਖੌਫ ਪਾਇਆ ਜਾ ਰਿਹਾ ਆ, ਦਹਿਸ਼ਤ ਦੇ ਵਿੱਚ ਨੇ ਲੋਕ, ਜੋ ਲੋਕਾਂ ਨੇ ਕਿਹਾ ਹੈਗਾ। ਇਹ ਸਾਰੀ ਜਾਣਕਾਰੀ ਧਾਰਮਿਕ ਸਥਾਨ ਜਿਹੜਾ ਆ ਇੱਛਾਧਾਰੀ, ਉਸ ਦੇ ਮੁੱਖ ਸੇਵਾਦਾਰ ਗੁਰਦੀਪ ਸਿੰਘ ਨੇ ਧਾਰਮਿਕ ਸਥਾਨ ਬਾਰੇ ਦਿੱਤੀ ਤੇ ਬਾਕੀ ਦੀ ਸਾਰੀ ਜਾਣਕਾਰੀ ਪਿੰਡ ਦੇ ਲੋਕ ਜੋ ਮੌਕੇ ਤੇ ਇਕੱਠੇ ਹੋਏ ਸਨ ਉਹਨਾਂ ਵੱਲੋਂ ਦਿੱਤੀ ਗਈ। ਆਓ ਦੇਖਦੇ ਹਾਂ ਇਹ ਚੋਰੀ ਜੋ ਲਗਾਤਾਰ ਚੋਰਾਂ ਵੱਲੋਂ ਕੀਤੀ ਗਈ, ਉਸ ਦੀ ਇੱਕ ਵਿਸ਼ੇਸ਼ ਰਿਪੋਰਟ Nawanshahr Doaba YouTube channel ਤੇ। ਵੀਡੀਓ ਨੂੰ ਚੱਲਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਹਰ ਖਬਰ, ਹਰ ਰਿਪੋਰਟ ਪਹੁੰਚਦੀ ਰਹੇ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਇਹ ਲਗਾਤਾਰ ਹੋਈਆਂ ਚੋਰੀ ਦੀਆਂ ਵਾਰਦਾਤਾਂ ਦੀ ਪੂਰੀ ਰਿਪੋਰਟ। ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਹੈ। ਕੀ ਆ?
ਮੇਰਾ ਨਾਂ ਜੀ ਦੀਪ ਆ ਜੀ।
ਦੀਪ, ਪਿੰਡ ਕਿਹੜਾ ਤੁਹਾਡਾ?
ਦੁਧਾਲਾ ਹੈ ਜੀ।
ਦੁਧਾਲਾ।
ਹਾਂਜੀ।
ਕੀ ਗੱਲਬਾਤ ਹੋਈ ਆ ਤੇ ਕਿਹੜਾ ਸਥਾਨ ਆ ਇਹ?
ਇਹ ਜੀ ਬਾਬਾ ਇੱਛਾਧਾਰੀ ਦਾ ਸਥਾਨ ਆ ਜੀ। ਤੇ ਅਸੀਂ ਰਾਤ ਇੱਥੇ ਦੇਖੇ।
ਨਹੀਂ, ਬਾਬਾ ਇੱਛਾਧਾਰੀ ਦਾ ਜਿਹੜਾ ਇਹ ਸਥਾਨ ਆ, ਕਿਹੜੇ ਰੋਡ ਤੇ ਪੈਂਦਾ, ਕਿਹੜੇ ਪਿੰਡ ਵਿੱਚ ਪੈਂਦਾ ਇਹ?
ਇਹ ਮਹਿਰਾਪੁਰ ਲੁਧਿਆਣੇ ਤੋਂ ਆਉਂਦਾ, ਜਿਹੜਾ ਮਹਿਰਾਪੁਰ ਪਿੰਡ ਹੈ ਨਾ, ਮਹਿਰਾਪੁਰ ਤੋਂ ਦੁਧਾਲਾ ਇੱਧਰ ਰੋਡ ਉੱਥੋਂ ਪੈਂਦਾ ਜੀ, ਦੁਧਾਲੇ ਨੂੰ ਪੈਂਦਾ ਜੀ।
ਅੱਛਾ।
ਦਰਿਆ ਤੇ ਨੂੰ ਜਾਂਦਾ ਜੀ।
ਅੱਛਾ, ਇਹਦਾ ਇੱਛਾਧਾਰੀ ਦਾ ਸਥਾਨ ਆ।
ਹਾਂਜੀ, ਹਾਂਜੀ।
ਗੱਲਬਾਤ ਕੀ ਹੋਈ ਆ ਕਰੀਬ?
ਹੋਈ ਆ ਇੱਥੇ?
ਗੱਲਬਾਤ ਜੀ, ਮੈਂ ਰਾਤੀ 3 ਵਜੇ ਉੱਠਿਆ ਜੀ। ਮੈਂ ਇੱਥੇ ਕੈਮਰੇ ਲਵਾਏ ਹੋਏ ਜੀ।
ਨਹੀਂ, 3 ਵਜੇ ਉੱਠੇ, ਤੁਸੀਂ ਇੱਥੇ ਹੀ ਰਹਿੰਦੇ ਆ?
ਨਹੀਂ ਨਹੀਂ ਜੀ, ਆਪਣੇ ਘਰ ਰਹਿੰਦਾ ਜੀ।
ਫਿਰ 3 ਵਜੇ ਉੱਠਿਆ ਮਤਲਬ?
ਮੈਂ ਜੀ 3 ਵਜੇ ਦੇਖਦਾ ਇੱਥੇ ਸੇਵਾ ਚੱਲਦੀ ਹੈ ਜੀ ਸਾਡੇ ਬਾਬਾ ਜੀ ਦਰਬਾਰ ਹਾਂਜੀ।
ਅੱਛਾ, ਉਹ ਸੇਵਾ ਚੱਲਦੀ ਆ ਤਾਂ ਤੁਸੀਂ। ਅੱਛਾ, ਹਾਂ।
ਹਾਂਜੀ ਹਾਂਜੀ, ਉਹ ਮੈਂ ਕੈਮਰੇ ਇੱਥੇ ਲਵਾਏ ਹੋਏ ਜੀ ਵਿਹੜੇ 'ਚ, ਅਤੇ ਜਦ ਮੈਂ ਕੈਮਰੇ ਰਾਹੀਂ ਦੇਖੇ ਜੀ, ਬੰਦਾ 11 ਕੁ ਵਜੇ ਦੀ ਰੇਂਜ 'ਚ ਆ ਜੀ ਉੱਪਰ ਕੋਠੇ 'ਤੇ ਲਵਾਏ ਜੀ ਇਸ ਜਗ੍ਹਾ 'ਤੇ।
ਨਹੀਂ, ਕੈਮਰੇ ਕਿੱਥੇ ਲਾਏ, ਇੱਥੇ ਜਾਂ ਜਿੱਥੇ ਤੁਸੀਂ? ਅੱਛਾ, ਉਹ ਤੁਸੀਂ ਦੇਖਿਆ।
ਹਾਂਜੀ ਹਾਂਜੀ, ਫਿਰ ਮੈਂ ਦੇਖਿਆ ਜੀ 3 ਵਜੇ ਉੱਠ ਕੇ ਵੀ 11 ਕੁ ਵਜੇ ਦੀ ਮੈਂ ਰੇਂਜ 'ਚ ਦੇਖਿਆ ਜੀ, ਅਤੇ ਵੀ ਉੱਥੇ ਬੰਦਾ ਘੁੰਮਦਾ ਸੀ ਅੰਦਰ ਜੀ। ਫਿਰ ਇੱਕ ਸੀਗਾ ਜੀ, ਇੱਕੋ ਹੀ।
ਇੱਕ ਬੰਦਾ ਜਾਂ ਦੋ ਘੁੰਮਦੇ?
ਉਹ ਹਜੇ ਮੇਰੇ ਕੋਲ ਵੀਡੀਓ ਵੀ ਪਈ ਉਹਨਾਂ ਦੀ।
ਅੱਛਾ ਅੱਛਾ, ਉਹ ਸੀਸੀ ਫੁਟੇਜ 'ਚ ਆਈ ਆ।
ਅਤੇ ਹਾਂਜੀ ਹਾਂਜੀ, ਉਹ ਸਿਲੰਡਰ ਚੱਕੀ ਜਾਂਦਾ ਸੀਗਾ ਜੀ।
ਅੱਛਾ, ਨਹੀਂ ਉਹ ਸਿਲੰਡਰ ਚੱਕੀ ਇੱਥੋਂ ਜਾਂਦਾ ਸੀ ਜਾਂ ਵੈਸੇ ਰਸਤੇ ਵਿੱਚ ਜਾਂਦਾ ਦੇਖਿਆ?
ਜਦ ਸਿਲੰਡਰ ਚੱਕੀ ਜਾਂਦਾ ਸੀ। ਨਹੀਂ ਨਹੀਂ, ਇੱਥੇ ਅੰਦਰੋਂ ਜੀ, ਵਿਹੜੇ 'ਚੋਂ।
ਅੰਦਰੋਂ ਹੀ,
ਹਾਂਜੀ ਹਾਂਜੀ।
ਅੰਦਰੋਂ ਹੀ
ਠੀਕ ਆ।
ਜਦ ਮੈਂ ਜੀ ਦੇਖਿਆ ਤਾਂ ਫਿਰ ਮੈਂ ਆਪਣੇ ਪਿੰਡ ਦੇ ਯਾਰਾਂ ਦੋਸਤਾਂ ਨੂੰ ਆਪਣੇ ਨੂੰ ਦੱਸਿਆ ਜੀ। ਜਦ ਮੈਂ ਦੱਸਿਆ ਜੀ, ਅਸੀਂ 3 ਵਜੇ ਇੱਥੇ ਪਹੁੰਚੇ ਹਾਂ ਜੀ।
ਇਹ ਤੜਕੇ 3 ਵਜੇ?
ਹਾਂਜੀ, ਤੜਕੇ 3 ਵਜੇ ਜੀ। ਜਦ ਤੜਕੇ 3 ਵਜੇ ਪਹੁੰਚੇ ਜੀ ਅਸੀਂ, ਫਿਰ ਆਹ ਦੇਖਿਆ ਜੀ ਨੁਕਸਾਨ।
ਨਹੀਂ, ਕੀ ਕੀ ਨੁਕਸਾਨ ਹੋਇਆ, ਕੀ ਕੀ ਗਿਆ?
ਨੁਕਸਾਨ ਜੀ ਆ ਲੇਬਰ ਵਾਲਿਆਂ ਲਈ ਚਾਹ ਲਈ ਸਿਲੰਡਰ ਰੱਖਿਆ ਸੀਗਾ ਜੀ, ਅਤੇ ਉਹ ਹੈ ਨਹੀਂ ਗਾ ਸੀਗਾ ਜੀ।
ਅੱਛਾ,
ਇੱਧਰ ਜੀ ਇਸ ਨਿਸ਼ਾਨ ਸਾਹਿਬ ਚੜ੍ਹਾਈ ਦਾ ਜੀ, ਇੱਥੇ ਅਖੰਡ ਪਾਠ ਸਾਹਿਬ ਹੁੰਦੇ ਆ ਜੀ, ਅਤੇ ਉਹ ਨਿਸ਼ਾਨ ਸਾਹਿਬ ਜੀ ਉਹ ਜਿਹੜਾ ਚੜ੍ਹਾਉਣੇ ਵਾਲੀ ਮਸ਼ੀਨ ਉਹ ਖਰਾਬ ਸਾਹਿਬ ਵਿੱਚ।
ਹਾਂ, ਉਹ ਆਹ ਮਸ਼ੀਨ ਹੁੰਦੀ ਆ।
ਹਾਂਜੀ ਹਾਂਜੀ, ਇਹਦੇ 'ਚ ਵੀ ਮੋਟਰ ਆ ਜੀ, ਡੇਢ ਦੀ ਮੋਟਰ ਲਾਈ ਹੋਈ ਜੀ।
ਅੱਛਾ, ਇਹ ਨਿਸ਼ਾਨ ਸਾਹਿਬ ਜਿਹੜਾ ਚੜ੍ਹਾਉਂਦੀ ਆ, ਉਹ ਇਹ ਮਸ਼ੀਨ ਹੈਗੀ।
ਹਾਂਜੀ,
ਇਹ ਮਸ਼ੀਨ ਦਾ ਨਾਂ ਕੀ ਆ, ਕੁਛ ਪਤਾ ਕੀ ਕਹਿੰਦੇ?
ਇਹ ਜੀ ਹੁਣ
ਇਹ ਵਿੱਚ ਹੁੰਦੀ ਆ ਮੋਟਰ ਇੱਕ ਆਪਣੇ ਡੇਢ ਦੀ ਹੁੰਦੀ ਆ, ਆਪਣੇ ਦੋ ਦੀ ਹੁੰਦੀ ਆ ਉਹ।
ਹਾਂ, ਅੱਛਾ, ਇਹਦੇ ਨਾਲ ਨਿਸ਼ਾਨ ਸਾਹਿਬ ਜਿਹੜਾ
ਇਹਦੇ ਉੱਪਰ ਇੱਦਾਂ ਘੈਲੀ ਪਈ ਹੁੰਦੀ ਆ, ਉਹਦਾ ਮੋਟਰ ਸਟਾਰਟ ਕਰ ਦਿੰਦੇ ਆ ਅਤੇ ਬਿਜਲੀ 'ਤੇ ਲਾ ਦਿੰਦੇ ਆ, ਉਹ ਚੱਲ ਪੈਂਦੀ ਆ,
ਇਹ ਪ੍ਰੈਸ਼ਰ ਨਾਲ ਹੋ ਜੀ,
ਇਹਦੇ ਵਿੱਚੋਂ ਕੱਢਿਆ ਕੀ ਗਿਆ?
ਪ੍ਰੈਸ਼ਰ ਨਾਲ ਚੱਲ ਪੈਂਦੀ। ਇਹਦੇ ਵਿੱਚੋਂ ਮੋਟਰ ਕੱਢੀ ਗਈ ਜੀ
ਮੋਟਰ ਕੱਢੀ ਜੀ ਡੇਢ ਦੀ।
ਇਹ ਡੇਢ ਦੀ ਮੋਟਰ ਕਿੰਨੀ ਕੁ ਕੀਮਤ ਦੀ ਹੁੰਦੀ ਹੋਏਗੀ?
ਡੇਢ ਦੀ। ਹਾਂਜੀ, ਡੇਢ ਦੀ ਮੋਟਰ। ਦੇਖ ਲਓ ਜੀ, 7-8 ਹਜ਼ਾਰ ਦੀ ਤਾਂ ਹੋਊ।
ਇਹ ਹੋਊਗੀ ਜੀ 7-8 ਹਜ਼ਾਰ ਦੀ ਹੈਗੀ ਰੇਂਜ।
ਅੱਛਾ, ਇਸ ਤੋਂ ਇਲਾਵਾ ਹੋਰ ਕੀ ਇੱਥੋਂ ਚੱਕਿਆ?
ਹੋਰ ਆਪਣਾ ਸਿਲੰਡਰ ਆ ਜੀ।
ਸਿਲੰਡਰ ਆ ਜੀ।
ਹਾਂਜੀ
ਇਹ ਸਿਲੰਡਰ ਵੀ ਇੱਥੇ ਪਿਆ ਸੀ
ਹਾਂਜੀ,
ਹਾਂਜੀ ਹਾਂਜੀ
ਔਰ ਨਾਲੋਂ ਲਾ ਕੇ ਲੈ ਗਏ, ਹੈ ਨਾ?
ਸਿਲੰਡਰ ਵੀ ਇੱਥੇ।
ਹਾਂਜੀ, ਉਹ ਵੀ ਲਾ ਕੇ ਲੈ ਗਏ ਜੀ।
ਸ਼ਾਮੀ ਅਸੀਂ 6 ਕੁ ਵਜੇ ਇੱਥੋਂ ਗਏ ਹਾਂ,
ਹਾਂ।
ਇਹ ਜੀ ਮਿਸਤਰੀ ਆ ਜੀ, ਇਹ ਮਿਸਤਰੀ ਇੱਥੋਂ ਕੰਮ ਕਰਕੇ
ਜਿੰਦੇ ਕੁੰਡੇ ਲਾਏ ਆ। ਅਸੀਂ ਮਿਸਤਰੀ ਹਾਂ, ਕੰਮ ਕਰਦੇ ਹਾਂ,
ਅੱਛਾ, ਹਾਂ।
ਗਿਆ ਜੀ,
ਅਤੇ ਅਸੀਂ ਸ਼ਾਮੀ ਇੱਥੇ 6 ਕੁ ਵਜੇ ਮੇਰਾ ਜੀ ਰਮਨਦੀਪ ਨਾਂ ਆ।
ਕੀ ਨਾਂ ਤੁਹਾਡਾ? ਇੱਥੇ ਤੁਸੀਂ ਮਤਲਬ ਆ ਜਿਹੜਾ ਕੰਮ ਚੱਲ ਰਿਹਾ ਉਹੀ ਕਰ ਰਹੇ ਆ?
ਰਾਜ ਮਿਸਤਰੀ।
ਹਾਂਜੀ, ਉਹ ਇਹੀ ਕਰ ਰਹੇ ਹਾਂ।
ਅੱਛਾ,
ਅਤੇ ਅਸੀਂ ਇੱਥੋਂ 6 ਕੁ ਵਜੇ ਗਏ ਹਾਂ।
ਤਾਲੇ ਲਾ ਕੇ ਗਏ ਆ?
ਹਾਂਜੀ, ਤਾਲੇ ਆ ਸਾਰੇ ਮੈਂ ਲਾਏ, ਸਾਰਾ ਧਿਆਨ ਮਾਰਿਆ, ਸਾਰੇ ਲੱਗੇ ਹੋਏ ਸੀ ਤਾਲੇ ਲਾ ਕੇ।
ਹਾਂ। ਹੂੰ ਹੂੰ
6 ਕੁ ਵਜੇ ਇੱਥੋਂ ਗਏ ਹਾਂ। ਤਾਂ ਉਹ ਤੋਂ ਬਾਅਦ ਇਹ ਬਾਈ ਹੁਣੀ ਸਾਨੂੰ 3, 3:30 ਵਜੇ ਇਹਨੇ ਫੋਨ ਕੀਤਾ ਅਤੇ ਕਹਿੰਦੇ ਵੀ ਆਹ ਵਾਰਦਾਤ ਆਪਣੇ ਹੋ ਚੁੱਕੀ ਆ।
ਹੂੰ। ਅੱਛਾ
ਠੀਕ ਆ ਜੀ, ਅਤੇ ਇਹਨੇ ਦੇਖਿਆ ਕੈਮਰੇ ਵਿੱਚ ਉੱਠ ਕੇ। ਇਹ ਤਾਂ ਵਾਰਦਾਤ ਤਾਂ ਮੇਰੇ ਹਿਸਾਬ ਨਾਲ ਹੋਈ ਹੋ ਸੀਗੀ 12-1 ਵਜੇ ਦੀ ਜੀ, ਅੰਦਾਜ਼ਾ ਯਾਨੀ ਕਿ 12-1 ਵਜੇ ਦੀ ਹੋਈ ਹੋ
ਅੱਛਾ, ਹੋਰ ਇੱਕ ਅੰਦਾਜ਼ਾ
ਇਹਨਾਂ ਦਾ ਜੀ ਭਾਜੀ ਉਹਨਾਂ ਦਾ ਠੇਕੇਦਾਰ ਰਿਕਾਰਡ ਤੋਂ ਆ ਜੀ,
ਸੀਗੀ।
ਕੋਈ
ਔੜ ਤੋਂ।
ਉਹਨਾਂ ਦਾ।
ਤੁਹਾਡਾ ਵੀ ਨੁਕਸਾਨ ਹੋਇਆ?
ਹਾਂਜੀ, ਸਾਡਾ ਨੁਕਸਾਨ ਹੋਇਆ ਅਤੇ ਸਾਡੀ ਹੈਲਟੀ, ਜਿਹਨਾਂ ਆਪਾਂ ਲੈਂਟਰ ਤੋੜੀ ਦਾ, ਹੈਲਟੀ ਹੁੰਦੀ ਇੱਕ।
ਕੀ ਹੈਲਟੀ?
ਹਾਂਜੀ
ਉਹ ਕਿੰਨੇ ਕੁ ਦੀ ਹੁੰਦੀ ਆ?
ਹਾਂਜੀ, ਹੈਲਟੀ। ਉਹ ਜੀ ਆਪਣੇ ਲਾ ਲਓ ਜੀ 25,000 ਇੰਨੇ ਕੁ ਦੀ, ਯਾਨੀ ਕਿ ਲਾਗੇ ਛਾਗੇ 20-25 ਹਜ਼ਾਰ ਦੀ।
ਅੱਛਾ, ਇਸ ਤੋਂ ਇਲਾਵਾ ਵੀ ਕੁਛ ਗਿਆ ਤੁਹਾਡਾ?
ਹਾਂਜੀ, ਇੱਕ ਗ੍ਰੈਂਡਰ ਹੁੰਦਾ ਆਪਣਾ ਸਟੀਲ ਕੱਟਣ ਵਾਲਾ, ਜਿਹਨਾਂ ਆਪਾਂ ਸਟੀਲ ਕੱਟੀ ਦਾ, ਉਹਦਾ ਲੈਂਟਰ ਪਾਈਦਾ, ਅਤੇ ਉਹ ਵੀ ਆਪਣਾ ਗ੍ਰੈਂਡਰ ਵੀ ਚੱਕ ਹੋ ਗਿਆ ਅਤੇ ਉਹ ਹੈਲਟੀ ਵੀ ਚੱਕ ਹੋ ਗਈ ਆ।
ਹਾਂ। ਅੱਛਾ, ਹਾਂ।
ਦੋ ਚੀਜ਼ਾਂ ਸਾਡੀਆਂ ਇਹ ਨੁਕਸਾਨ।
ਤੁਹਾਡਾ ਜਿਹੜੀਆਂ ਦੋ ਚੀਜ਼ਾਂ ਚੱਕ ਹੋਈਆਂ, ਇਹ ਦੋ ਚੀਜ਼ਾਂ ਦਾ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਇਹਦਾ ਤਾਂ ਹਿਸਾਬ ਲਾ ਲਓ ਜੀ 3,000 ਦਾ, 2500 ਦਾ ਗ੍ਰੈਂਡਰ ਵਾ ਅਤੇ ਆਪਣੇ ਇਹ ਆ 2500 ਦੀ ਆਪਣੇ 25,000 ਦੀ ਉਹ ਹੋਣੀ ਆ।
ਹੂੰ। ਜਾਣੀ 25, 3, 28, 30 ਦੇ ਲਗਭਗ ਅੰਦਾਜ਼ਾ।
ਸਾਡਾ ਹੋ ਗਿਆ।
ਹਾਂਜੀ, ਹਾਂਜੀ।
ਤੇ ਇੱਧਰ ਇਹਨਾਂ ਦਾ ਆਪਣੇ
ਸਿਲੰਡਰ ਹੋ ਗਿਆ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਗੁਰੂ ਘਰ ਦਾ ਨੁਕਸਾਨ ਹੋਇਆ ਜਿਹੜਾ ਉਹ ਵੱਖਰਾ।
7-8 ਹਜ਼ਾਰ ਦੀ ਮੋਟਰ ਆ ਜੀ।
ਹਾਂ।
ਤੇ ਇੱਕ ਸਿਲੰਡਰ ਹੋ ਗਿਆ ਜੀ, ਭਰਿਆ ਸਿਲੰਡਰ ਸੀਗਾ ਜੀ।
ਅੱਛਾ, ਭਰਿਆ ਹੀ ਲੈ ਗਏ।
ਭਰਿਆ ਹੀ ਲੈ ਗਏ।
ਭਰਿਆ ਹੀ ਲੈ ਗਏ।
ਤੇ ਬਾਕੀ ਉਧਰ ਨੁਕਸਾਨ ਜੀ ਸਮਰਸੀਬਲ ਮੋਟਰ ਆ ਜਿਹੜੀ,
ਹਾਂ, ਉਹਦੇ ਵਿੱਚੋਂ ਤਾਰਾਂ ਕੱਢੀਆਂ ਗਈਆਂ।
ਨਹੀਂ, ਅੱਛਾ, ਸਮਰਸੀਬਲ ਮੋਟਰ ਵੀ ਲੈ ਗਏ?
ਹਾਂਜੀ, ਹਾਂਜੀ, ਹਾਂਜੀ। ਉਹਦੀ ਮੋਟਰ ਨਹੀਂ ਲੈ ਕੇ ਗਏ ਜੀ, ਤਾਰ ਲੈ ਗਏ ਜੀ।
ਅੱਛਾ, ਜਿਹੜੀ ਸਮਰਸੀਬਲ ਹੁੰਦਾ, ਉਹਦੀ ਜਿਹੜੀ ਉੱਪਰ ਤਾਰ ਆ, ਉਹ ਲੈ ਗਏ।
ਹਾਂਜੀ, ਹਾਂਜੀ।
ਜਿਹਨਾਂ ਆਪਾਂ ਚਲਾਈ ਦੀ ਆ।
ਜਿੱਤੇ ਚਲਾਈ ਦੀ ਆ।
ਜਿੱਤੇ ਆਪਾਂ
ਉਸ ਤੋਂ ਇਲਾਵਾ ਹੋਰ ਕੋਈ ਦੇਖਿਆ ਹੋਵੇ ਕੀ?
ਸਾਡੇ ਟਰੰਕ 'ਚ ਸੀਗਾ ਜੀ, ਬਿਜਲੀ ਦਾ ਇੱਥੇ ਮੇਲੇ ਨੂੰ ਸਮਾਨ ਹੁੰਦਾ ਜੀ, ਅਸੀਂ ਇਕੱਠਾ ਤਾਰਾਂ ਤੂਰਾਂ ਹੁੰਦੀਆਂ, ਉਹ ਸਾਰੀਆਂ।
ਸਾਲਾਨਾ ਮੇਲਾ ਜਿਹੜਾ ਹੁੰਦਾ।
ਹਾਂ, ਜਿਹਦਾ ਲਾਈਟਾਂ ਵਗੈਰਾ, ਸਰਚ ਲਾਈਟਾਂ ਵਗੈਰਾ, ਉਹ ਸਾਰੀਆਂ ਯਾਨੀ ਕਿ ਚੱਕ ਕੇ ਲੈ ਗਏ ਜੀ।
ਅੱਛਾ, ਕੋਈ ਨਗਦ ਕੁਛ ਜਾਂ ਵਗੈਰਾ ਤਾਂ ਨਹੀਂ ਹੁੰਦਾ?
ਗੋਲਕ ਤੋੜੀ ਹੋਈ।
ਗੋਲਕ ਤੋੜੀ ਹੋਈ ਜੀ, ਉਹਦੇ ਵਿੱਚ ਕੱਢੇ ਹੋਣਗੇ ਨਾ ਬਾਈ ਉਹਨਾਂ ਨੂੰ ਪਤਾ ਹੋਵੇ ਕਿੰਨੇ ਕੁ ਪੈਸੇ, ਕਿੱਦਾਂ ਦੀ।
ਗੋਲਕ ਖੋਲੀ ਦੀ, ਗੋਲਕ 'ਚ ਨਹੀਂ ਨੁਕਸਾਨ ਹੋਇਆ ਹੋਊਗਾ, 150 ਦਾ ਹੋਇਆ ਹੋਊਗਾ ਜੀ।
ਉਹ ਜਿਹੜੀ ਕਦੀ ਕਦੀ ਖੋਲ੍ਹਦੇ ਹੋਣੇ ਆ।
ਹਾਂਜੀ, ਹਾਂਜੀ।
ਮਤਲਬ ਇਹ ਤੁਹਾਡਾ ਨੁਕਸਾਨ ਜਿਹੜਾ ਹੋਇਆ ਹੈਗਾ। ਅੱਛਾ, ਦਰਵਾਜ਼ੇ ਤੋੜੇ ਗਏ ਜਾਂ ਕੀ ਕੀਤਾ ਗਿਆ?
ਆਹ ਲਓ ਜੀ, ਲੋਕ ਤੋੜੇ ਵਾ ਜੀ, ਆਹ ਤੋੜ ਕੇ ਇੱਥੇ ਰੱਖੇ ਹੋਏ ਜੀ।
ਲੋਕ ਇੱਥੇ ਪਿਆ ਹੋਣਾ ਲੋਕ ਇਹਦਾ।
ਇੱਥੇ ਰੱਖਿਆ ਹੋਇਆ।
ਅੱਛਾ, ਇਹ ਜਿਹੜੇ ਦਰਵਾਜ਼ੇ ਆ, ਇਹ ਮਤਲਬ ਦਰਵਾਜ਼ੇ ਤੋੜੇ ਗਏ ਆ, ਉਹਨੂੰ ਤਾਲੇ ਨੂੰ, ਹਾਂਜੀ।
ਹਾਂਜੀ।
ਆਹ ਤਾਲਾ ਸੀ ਲੱਗਿਆ ਜੀ।
ਤਾਲੇ ਦਾ ਕੀ, ਵੈਸੇ ਹੱਥ ਲਾਣਾ ਨਹੀਂ ਸੀ ਚਾਹੀਦਾ, ਚਲੋ ਕੋਈ ਗੱਲ ਨਹੀਂ।
ਆ ਜੀ, ਆਹ ਤੋੜ, ਇੱਥੋਂ ਹੀ ਤੋੜਦਾ ਜੀ।
ਤੋੜਦਾ ਜੀ ਇਹ। ਚਾਬੀ ਇੱਦਾਂ ਲਾ ਕੇ ਅਸੀਂ ਚੱਲ ਗਏ ਆ।
ਹਾਂ।
ਜੀ, ਆ ਬਾਈ ਹੁਣੀ ਸਾਨੂੰ ਚਾਬੀ ਦਿੱਤੀ ਹੋਈ ਆ।
ਨਹੀਂ, ਇਹ ਇੱਕੋ ਲੋਕ ਤੋੜਿਆ ਗਿਆ ਜਾਂ ਹੋਰ?
ਸਾਰੇ ਤੋੜੇ ਹੋਏ ਜੀ। ਇੱਕ
ਕਿੰਨੇ ਕੁ ਕਮਰਿਆਂ ਦੇ ਤੋੜੇ ਹੋਏ ਆ? ਇੱਕ ਮਿੰਟ, ਇੱਥੇ ਦੱਸ ਦਿਓ ਜਰਾ।
ਹਾਂਜੀ, ਹਾਂਜੀ।
ਅੰਦਾਜ਼ਾ ਕਿੰਨੇ ਕੁ ਕਮਰੇ ਆ?
ਇੱਕ ਉਹ ਕਮਰਾ ਜੀ ਜਿੱਥੇ ਸਟੋਰ ਵਾ ਜੀ ਸਾਡਾ ਜੀ, ਇੱਕ ਉਹ, ਤੇ ਇੱਕ ਜਿੱਥੇ ਆਪਾਂ ਰਸੋਈ ਘਰ ਆ, ਜਿੱਥੇ ਆਪਾਂ ਰਾਸ਼ਨ ਬਣਾਈਦਾ ਜੀ।
ਉਹ।
ਜਨਰੇਟਰ ਵਾਲਾ।
ਜਨਰੇਟਰ ਵਾਲਾ ਜੀ।
ਇੱਕ ਜਨਰੇਟਰ ਵਾਲਾ ਜੀ, ਤੇ ਇੱਕ ਬਾਬਿਆਂ ਦਾ ਗੋਲਕ ਵਾਲਾ।
ਬਾਬਿਆਂ ਦੀ ਗੋਲਕ।
ਗੋਲਕ ਵਾਲਾ।
ਹਾਂਜੀ।
ਇਹ ਤਾਲੇ ਤੋੜੇ।
ਹਾਂਜੀ।
ਇਹਨਾਂ ਦਾ।
ਉਧਰ ਨਾਲ ਤਾਂ ਖੜੂਗੀ।
ਗਈ ਆ।
ਦੂਸਰਾ ਪਾਸਾ ਘੁਮਾਇਓ ਜਰਾ।
ਦੂਸਰਾ।
ਨਹੀਂ, ਦੂਜਾ, ਦੂਜਾ ਹੈ।
ਆਹ ਲਓ ਜੀ। ਹਾਂਜੀ, ਇੱਦਾਂ ਤੋੜਿਆ ਗਿਆ ਇਹ ਤਾਲਾ। ਜਾਂ ਤਾਂ ਕੋਈ ਸੱਬਲ ਸੁੱਬਲ ਮਾਰੀ ਗਈ ਆ ਜਾਂ ਕੋਈ।
ਤਾਲਾ ਕਿਹੜਾ ਸੀਗਾ?
ਤਾਲਾ ਆਹ ਹੈ ਜੀ ਆਪਣੇ ਕੋਲ। ਆਹ ਦੇਖੋ ਜੀ, ਇਹ ਵੀ ਆਹ ਆ ਪੱਤੀ ਲਾਲ ਜਿਹੜੀ, ਇਹ ਤੋੜੀ ਗਈ ਆ।
ਦੂਸਰਾ ਪਾਸਾ ਘੁਮਾਇਓ ਜਰਾ।
ਦੂਸਰਾ।
ਨਹੀਂ, ਦੂਜਾ, ਦੂਜਾ ਹੈ।
ਆਹ ਲਓ ਜੀ। ਹਾਂਜੀ, ਇੱਦਾਂ ਤੋੜਿਆ ਗਿਆ ਇਹ ਤਾਲਾ।
ਐਦੀ ਸੱਬਲ ਪਾ ਕੇ ਐਦੀ ਖਿੱਚ ਲਿਆ ਜੀ। ਇਹ ਟੁੱਟੇ ਨਾਲ ਲੋਕ ਤੋੜੇ ਕੁਛ, ਐਦੀ ਆਹ ਬਾਹਰ ਨੂੰ ਨਿਕਲਿਆ ਜੀ ਸਾਰਾ ਕੁਛ ਜੀ, ਐਦੀ।
ਮਤਲਬ ਇਹਨੂੰ
ਐਦੀ ਸੱਬਲ ਪਾ ਕੇ ਐਦੀ ਖਿੱਚ ਲਿਆ ਜੀ। ਇਹ ਟੁੱਟੇ ਨਾਲ ਲੋਕ ਤੋੜੇ ਕੁਛ, ਐਦੀ ਆਹ ਬਾਹਰ ਨੂੰ ਨਿਕਲਿਆ ਜੀ ਸਾਰਾ ਕੁਛ ਜੀ, ਐਦੀ।
ਮਤਲਬ ਇਹਨੂੰ ਲੋਕ ਵੀ ਨਹੀਂ ਤੋੜਿਆ?
ਲੋਕ ਨਹੀਂ ਤੋੜਿਆ ਜੀ, ਆਹ ਪੱਤੀ ਜਿੱਥੇ ਦੂਆ ਪਾਤਾ, ਸੱਬਲ ਪਾ ਕੇ ਜੀ ਕਰਤਾ ਜੀ।
ਸੱਬਲ ਪਾ ਕੇ।
ਅੱਛਾ, ਕਹਿਣ ਦਾ ਮਤਲਬ ਇਹ ਸੱਬਲ ਪਾ ਕੇ ਹਨਾ ਢੇ ਇਹਨੂੰ ਖਿੱਚ ਦਿੱਤਾ ਹੈਗਾ।
ਹਾਂਜੀ, ਹਾਂਜੀ।
ਮੈਂ ਕਹਿੰਦਾ ਚੋਰ ਤਾਂ ਬੜੇ ਸ਼ਾਤਰ ਹੋਏ ਫਿਰ ਇਹ।
ਸੱਬਲ ਵੀ ਪਈ ਆ ਉਹਨਾਂ ਦੀ ਉੱਥੇ ਮੋਟਰ ਤੇ।
ਅੱਛਾ, ਸੱਬਲ
ਸੱਬਲ ਵੀ ਪਈ ਹੈ, ਭੁੱਲੇ ਉੱਤੇ ਅੱਗ ਲਾ ਕੇ ਜੀ ਇਹ ਨਾ ਸਾਰੀ ਤਾਰਾਂ ਤੂਰਾਂ ਸਾਰੀਆਂ ਜਾਲ ਕੇ ਉੱਥੇ।
ਨਹੀਂ ਨਹੀਂ, ਅੱਛਾ, ਤਾਰਾਂ ਨੂੰ ਅੱਗ ਵੀ ਲਗਾਈ ਆ ਤੇ ਤਾਰਾਂ
ਪੈਪ ਸਾਡਾ ਲੋਹੇ ਵਾਲਾ
ਲੋਹੇ ਦਾ ਜੀ ਸਮਾਨ ਕੋਈ ਨਹੀਂ ਛੇੜਿਆ ਉਹਨਾਂ ਨੇ। ਜਿਹੜੀਆਂ ਆਹ ਜਿਹੜੀਆਂ ਤਾਰਾਂ ਵਾਲਾ ਕੰਮ ਆ ਸਿਸਟਮ, ਮੋਟਰ ਵੀ ਦੂਏ ਚਾਂ ਦੀ ਤਾਂਬਾ ਨਿਕਲਣਾ ਉਹ 'ਚ ਜੀ, ਉਹ ਸਾਰਾ ਜੀ ਇਹ ਚੱਕ ਕੇ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਉਹ ਵੀ ਤਾਰਾਂ ਵੀ ਇੱਥੇ ਅਗਲੇ ਤਸੱਲੀ ਨਾਲ ਸਾੜ ਕੇ ਲੈ ਕੇ ਗਏ ਆ ਵੀ ਚਲੋ ਭਾਈ ਗਾਹਾਂ ਮਿਹਨਤ ਕਾਹਨੂੰ ਕਰਨੀ ਆ।
ਕੇ ਲੈ ਕੇ ਹਾਂਜੀ, ਹਾਂਜੀ।
ਹਨਾ?
ਵੀ ਉਹਨਾਂ ਦੀ ਉੱਥੇ ਪਈ ਆ ਹਜੇ।
ਤੇ ਦੇਖੋ ਉੱਦਾਂ ਇੰਨਾ ਡਰ ਨਿਕਲ ਗਿਆ ਆ।
ਸੱਬਲ ਹੀ ਭੁੱਲ ਗਏ ਜੀ। ਡਰ ਜੀ ਹੁਣ
ਨਹੀਂ, ਕੋਲੇ ਚੋਰੀ ਕੀਤੀ ਤੇ ਨੇੜੇ ਤੇੜੇ ਹੀ ਨੇੜੇ ਤੇੜੇ ਹੀ ਤਾਰਾਂ ਨੂੰ ਜਾਲ ਗਏ।
ਜਾਲ ਗਿਆ ਜੀ।
2-3 ਵਜੇ।
ਇਹ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਆ, ਇਹ ਕਿਹਨਾਂ ਬੰਦਿਆਂ ਦਾ, ਕਿੱਦਾਂ ਦੇ ਬੰਦਿਆਂ ਦਾ ਕੰਮ ਹੋ ਸਕਦਾ ਆ?
ਇਹ ਜੀ ਜਿਹੜੇ ਇੱਥੇ ਪਹਿਲਾਂ ਟਰਾਂਸਫਾਰਮ ਜੀ ਹੋਏ ਸੀ ਚੋਰੀ, ਉਹ ਹੈਗੇ ਜੀ ਬੈਲੀਆਂ ਦਾ ਹੀ ਕੰਮ ਆ।
ਮਤਲਬ ਨਸ਼ੇ ਵਾਲਿਆਂ ਦਾ?
ਨਸ਼ੇ ਵਾਲਿਆਂ ਦਾ ਕੰਮ ਆ
ਜੀ ਇਹ।
ਤੁਸੀਂ ਨਸ਼ੇ ਵਾਲਿਆਂ ਦਾ ਕਹਿ ਸਕਦੇ।
ਹਾਂਜੀ, ਨਸ਼ੇ ਵਾਲਿਆਂ ਦਾ।
ਪਰ ਹੁਣ ਤੇ ਮੋਹਰੇ ਸਰਦੀਆਂ ਆ ਜਾਣੀਆਂ।
ਹਾਂਜੀ ਹਾਂਜੀ।
ਲੋਕੀ ਤੇ ਤਕਰੀਬਨ ਸੁੱਤੇ ਪਏ ਹੁੰਦੇ ਹੈਗੇ ਆ।
ਹਾਂਜੀ ਹਾਂਜੀ।
ਹਨਾ?
ਪੈਣੀਆਂ ਧੁੰਦਾਂ ਹੀ
ਧੁੰਦਾਂ ਪੈਂਦੀਆਂ ਤੇ ਧੁੰਦਾਂ ਪੈਂਦੀਆਂ ਹੈਗੀਆਂ ਹਨਾ, ਇਸ ਕਰਕੇ ਜਿਹੜਾ ਕਿ ਹਨੇਰਾ ਵੀ
ਕੋਈ ਨਿਕਲਦਾ ਨਹੀਂ ਹੈਗਾ। ਠੀਕ ਆ। ਜਲਦੀ ਹੋ ਜਾਂਦਾ।
ਜਲਦੀ ਹੋ ਜਾਂਦਾ ਆ। ਵੈਸੇ ਤੁਹਾਡੀ ਮੰਗ ਕੀ ਹੈਗੀ ਆ?
ਮੰਗ ਕੀ ਜੀ, ਅਸੀਂ ਤਾਂ ਇਹ ਕਹਿੰਦੇ ਜੀ ਨੱਥ ਪਾਈ ਜਾਵੇ ਇਦਾਂ ਦੇ ਬੰਦਿਆਂ ਨੂੰ।
ਇਦਾਂ ਦੇ ਬੰਦਿਆਂ ਨੱਥ
ਇਹ ਤਾਂ ਜੀ ਨੁਕਸਾਨ ਆ, ਹੁਣ ਸਾਡਾ ਦੀ ਹਜ਼ਾਰਾਂ ਦਾ ਚੱਲ ਗਿਆ, ਉਹਨਾਂ ਦਾ ਸੌਆਂ 'ਚ ਵਿਕਣਾ, ਕੌਡੀਆਂ ਦੇ ਭਾਅ ਵੇਚਣਾ ਜੀ ਉਹਨਾਂ ਨੇ।
ਜਿਹੜਾ ਗੁਰੂ ਘਰ ਬੰਦਾ ਇੰਨਾ ਸੇਵਾ ਕਰਦਾ ਆ, ਕੋਈ ਆਪਣੀ ਸ਼ਰਧਾ ਨਾਲ ਲੈ ਕੇ ਆਉਂਦਾ, ਕੋਈ ਸਮਾਨ ਚੜਾਉਂਦਾ ਆ, ਉਹਨਾਂ ਦੀ ਸ਼ਰਧਾ ਹੁੰਦੀ ਹੈ, ਇਹ ਬੇਲੀ ਬੰਦੇ ਚੱਕ ਕੇ ਲੈ ਜਾਂਦੇ ਆ। ਇਹ ਸਾਡੀ ਬੇਨਤੀ ਆ ਕਿ ਸਰਕਾਰ ਨੂੰ ਥੋੜ੍ਹਾ
ਨਹੀਂ, ਇੱਕ ਭਾਜੀ ਮੈਂ ਹੋਰ ਕਹਾਂਗਾ, ਅਸੀਂ ਪਿੰਡਾਂ ਦੇ ਵਿੱਚ ਰਹਿੰਦੇ ਹੈਗੇ ਆ ਹਨਾ।
ਹਾਂਜੀ।
ਪਤਾ ਤਾਂ ਹੁੰਦਾ ਹੈ ਕਿ ਕੌਣ ਬੰਦੇ ਨਸ਼ੇ ਕਰਦੇ ਆ। ਪਹਿਲਾਂ ਵੀ ਇੱਥੇ ਕਦੀ ਇਦਾਂ ਦੀ ਗੱਲਬਾਤ ਹੋਈ ਇੱਥੇ ਇਸ ਜਗ੍ਹਾ ਤੇ?
ਪਹਿਲਾਂ ਜੀ ਥੋੜੀ ਬਹੁਤੀ ਕਰਦੇ ਸੀਗੇ ਜੀ, ਅਸੀਂ ਉਹਨਾਂ ਨੂੰ ਫੜ ਫੁੜ ਲਈਦਾ ਸੀਗਾ ਇਦਾਂ।
ਨਹੀਂ, ਫੜ ਕੇ ਵੀ ਛੱਡ ਦਿੰਦੇ ਸੀ?
ਫੜ ਕੇ ਜੀ ਹੁਣ ਕੀ ਕਰਨਾ ਜੀ?
ਬਸ ਗਲਤੀ ਤਾਂ ਤੁਹਾਡੀ, ਛੱਡਣੇ ਨਹੀਂ ਸੀ ਚਾਹੀਦੇ।
ਨਹੀਂ ਜੀ, ਅਸੀਂ ਮੁਲਾਜ਼ਮਾਂ ਨੂੰ ਕੀਤਾ ਸੀ, ਉਹ ਕਹਿੰਦੇ ਕਰੀਏ ਕੀ ਇਹਨਾਂ ਦਾ।
ਅੱਛਾ।
ਉਹ ਵੀ ਵਿਚਾਰੇ ਅੱਕੇ ਪਏ ਆ, ਮੁਲਾਜ਼ਮ ਵੀ ਅੱਕੇ।
ਕਹਿਣ ਦਾ ਮਤਲਬ ਹੈਗਾ ਫਿਰ ਤੇ ਫਿਰ ਤੇ ਮਤਲਬ ਭਾਜੀ ਇਹੀ ਗੱਲ ਹੋਈ ਆ ਵੀ ਜੇ ਅਸੀਂ ਪਹਿਲੀ ਚੋਰੀ ਬਖਸ਼ਾਂਗੇ ਤਾਂ ਹੌਸਲਾ ਖੁੱਲੇਗਾ, ਦੂਈ ਹੋਏਗੀ।
ਹਾਂਜੀ ਹਾਂਜੀ। ਹਾਂਜੀ। ਅਸੀਂ ਕਈ ਫੜ ਲਏ ਜੀ ਇਦਾਂ।
ਜੇ ਦੂਜੀ ਬਖਸ਼ਾਂਗੇ ਤਾਂ 30 ਹੋਏਗੀ, 30 ਤੋਂ ਬਾਅਦ ਤਾਂ ਫਿਰ ਅੰਤ ਹੀ ਨਹੀਂ ਰਹਿੰਦਾ।
ਹੋਈ ਜਾਣੀ ਹੈ।
ਤੇ ਹੌਸਲਾ, ਇਹ ਗੱਲ ਸੁਣੋ, ਇਹ ਫਿਰ ਉਹਨਾਂ ਨੂੰ ਹੌਸਲਾ ਵੀ ਤਾਂ ਦੇਣ ਵਾਲੇ ਅਸੀਂ ਨਹੀਂ ਹੋ, ਅਸੀਂ ਹੋ ਗਏ।
ਨਹੀਂ ਜੀ, ਅਸੀਂ ਲੈ ਕੇ ਗਏ ਸੀਗੇ ਜੀ, ਇੱਕ ਵਾਰੀ ਫੜੇ ਸੀਗੇ ਜੀ, ਫਿਰ ਹੁਣ ਉਹ ਦੇਖਣੇ ਨੂੰ ਤੇ ਮਰਨੇ ਨੂੰ ਤਾਂ ਪਹਿਲੇ ਹੀ ਫਿਰਦੇ ਜੀ ਨਸ਼ਿਆਂ ਤੇ।
ਉਹ ਤੁਸੀਂ ਇਹ ਆ ਵੀ ਕਹਿੰਦੇ ਆ ਵੀ ਜੇ ਕਿਤੇ ਸਾਡੇ ਉੱਥੋਂ ਮਰ ਗਿਆ ਤਾਂ ਭਾਈ ਅਸੀਂ
ਗੱਲ ਆ, ਡਰ ਲੱਗਦਾ ਬੰਦੇ ਨੂੰ ਵੀ ਕਿਤੇ ਸੱਟ ਚੋਟ ਜਾਂ
ਤੇ ਪਰਿਵਾਰਾਂ ਵਾਲੇ ਬੰਦੇ ਆ ਕਿਤੇ ਅਸੀਂ ਵੀ ਰਹਿਮ ਖਾ ਜਾਂਦਾ ਹੈਗਾ ਆ।
ਕੋਈ ਗੱਲ ਹੋ ਜਾਂਦੀ ਆ। ਬੰਦਾ ਰਹਿਮ ਖਾ ਜਾਂਦਾ। ਇਹ ਚੱਕਰ ਪੈਂਦਾ ਜੀ।
ਇਹ ਗੱਲ ਹੈਗੀ ਆ। ਵੈਸੇ ਰਹਿਮ ਖਾਣ ਦੇ ਹੁਣ ਕੀ ਕੀਤਾ ਜਾਵੇ ਇਹਨਾਂ ਦੇ।
ਤੁਹਾਨੂੰ ਵੀ ਪਤਾ ਕੀ
ਅੱਛਾ, ਹੋਰ ਉਹ ਦਿਖਾਓ ਤੇ ਹੋਰ ਕਿਹੜੀ ਸਥਾਨ ਹੈ?
ਹੋਰ ਜੀ।
ਅੱਛਾ।
ਇੱਥੇ ਹੈ ਤਾਂ ਹੁੰਦਾ ਨਹੀਂ ਕੁਛ ਵੀ ਜੀ।
ਨਹੀਂ, ਇਹਦਾ ਕੀ ਕੀਤਾ ਗਿਆ?
ਇਹਦਾ ਵੀ ਆਹ ਜਿੰਦਾ ਭੰਨਿਆ ਗਿਆ ਜੀ, ਦੇਖੋ ਆਹ ਥੱਲੇ ਪਿਆ।
ਇਹਦਾ ਵੀ ਜੰਦਾ ਭੰਨਿਆ।
ਹਾਂਜੀ, ਆਹ ਥੱਲੇ ਪਿਆ ਜੀ।
ਇਹ ਪਤਾ ਨਹੀਂ ਥੋੜੇ ਨਾਲ ਭੰਨਿਆ ਆ, ਪਤਾ ਨਹੀਂ ਇੱਟ ਨਾਲ ਭੰਨਿਆ ਆ, ਕਿਹਦੇ ਨਾਲ ਭੰਨਿਆ ਆ।
ਨਹੀਂ, ਇਹ ਤਾਂ ਭੰਨਿਆ ਆ ਕਿ ਚਾਬੀ ਨਾਲੇ ਖੋਲਿਆ ਲੱਗਦਾ ਆ?
ਭੰਨਿਆ ਜੀ।
ਇਹਦੇ ਜੀ ਇਹ ਟੁੱਟ ਮਾਰੀਆਂ ਦੇ ਮੋੜਿਆ ਜੀ, ਸੱਟ ਮਾਰੀ।
ਅੱਛਾ, ਇੱਥੇ ਕੀ ਪਿਆ ਸੀ ਅੰਦਰ?
ਇੱਥੇ ਜੀ ਕਿਚਨ ਵਾ ਜੀ।
ਹਾਂ।
ਕਿਚਨ ਅੰਦਰ ਤਾਂ ਕੁਝ ਨਹੀਂ ਜੀ ਆਪਾਂ ਰੱਖਿਆ।
ਇੱਥੋਂ ਕੁਝ ਲੈ ਕੇ ਵੀ ਗਏ ਆ?
ਹਾਂਜੀ।
ਅੱਛਾ, ਉਹਨਾਂ ਦੇ ਮਨ 'ਚ ਸੀਗਾ, ਉਹਨਾਂ ਨੂੰ ਇੰਨੀ ਵੀ ਜੱਜਮੈਂਟ ਨਹੀਂ ਹੋਈ ਕਿ ਬਾਹਰੋਂ ਨਹੀਂ, ਬਾਹਰੋਂ ਤੇ ਸਾਰਾ ਦੀਂਦਾ ਆ ਵੀ ਇੱਥੇ ਕੀ ਹੋਣਾ ਆ।
ਕਿਚਨ ਵਾ ਉਹੀ।
ਉਹਨਾਂ ਨੇ ਉਹੀ ਉਹੀ ਕੁੰਡੇ ਖੋਲ ਕੇ ਦੇਖੇ ਵੀ ਸਾਰੇ ਦੂਏ ਦੇ।
ਸਾਰੇ। ਇਸ ਤੋਂ ਅੱਗੇ ਕੀ
ਪਾਇਆ ਵਾ ਇੱਥੇ ਟੁੱਟ ਗਿਆ ਸਰੀਆ।
ਪਾਇਆ ਆ, ਇਹ ਟੁੱਟਿਆ ਨਹੀਂ ਉਹਦੇ ਕੋਲੋਂ। ਇਹ ਆਪਾਂ ਹਾਰਡ ਬਹੁਤ ਦੂਆ ਕੀਤੇ ਵਾ।
ਇਹਦਾ ਕੀ ਕੀਤਾ ਆ?
ਇਹ ਜੀ ਕੋਸ਼ਿਸ਼ ਕੀਤੀ ਉਹ ਜੀ।
ਹਾਂ।
ਇਹ ਕੋਸ਼ਿਸ਼ ਕੀਤੀ ਵਾ ਸਾਰੀ, ਆਹ ਦੇਖੋ ਜੀ, ਇਹ ਤੋੜਨੇ ਦੀ ਕੋਸ਼ਿਸ਼ ਪੂਰੀ ਕੀਤੀ ਵਾ, ਟੁੱਟਿਆ ਨਹੀਂ ਉਹਦੇ ਕੋਲ ਜੀ।
ਮਤਲਬ
ਇਹ ਅਸੀਂ ਮਜ਼ਬੂਤ ਤਰੀਕੇ ਨਾਲ ਕੀਤੇ ਹੋ ਸੀਗਾ ਕੰਮ।
ਕਹਿਣ ਦਾ ਮਤਲਬ ਹੈ ਜੇ ਕਿਤੇ
ਇੱਥੇ ਨੁਕਸਾਨ ਬਹੁਤ ਹੋਣਾ ਸੀਗਾ ਜੀ।
ਨਹੀਂ, ਜੇ ਇਹੋ ਜਿਹਾ ਮਜ਼ਬੂਤੀ ਸਾਰੇ ਪਾਸੇ ਹੁੰਦੀ ਫੇਰ ਤੇ ਮੈਨੂੰ ਲੱਗਦਾ
ਜੀ ਬਹੁਤ ਇਹ ਨੁਕਸਾਨ ਬਹੁਤ ਹੋ ਜਾਣਾ ਸੀਗਾ ਸਾਡਾ ਜੀ।
ਇਹ ਇੱਥੇ ਕੀ ਪਿਆ ਸੀ?
ਇੱਥੇ ਜੀ ਆਪਾਂ ਹੁਣ ਕਹਿ ਨਹੀਂ ਸਕਦੇ।
ਚਲੋ ਕੋਈ ਕੀਮਤੀ ਸਮਾਨ ਪਿਆ
ਸਮਾਨ ਵਾ ਜੀ, ਆਪਾਂ ਫੇਰ ਤੇ ਜ਼ਾਹਰ ਹੋ ਜਾਣਾ।
ਨਹੀਂ, ਚਲੋ ਠੀਕ ਆ। ਅੱਗੇ ਅੱਗੇ ਕੀ ਹੋਇਆ?
ਇੱਥੇ ਭਾਜੀ ਜਨਰੇਟਰ ਵਾ ਜੀ ਆਪਣਾ ਪਿਆ ਜੀ।
ਉਧਰ ਕਿੰਨੀਆਂ ਕੁ ਅੰਦਾਜ਼ਾ ਕੁਝ ਪਤਾ?
ਦੇਖ ਲਓ, ਸਮਰਸੀਬਲ ਦੀ ਤਾਰ ਜਿਹੜੀ ਕੱਢੀ ਹੋ ਜੀ, ਉਹ ਦੇਖ ਲਓ।
ਨਹੀਂ, ਇਹ ਤੇ ਖੁੱਲੀ ਆ।
ਹਾਂਜੀ।
ਚਾਰ ਪੰਜ, ਪੰਜਾਂ ਮੋਟਰਾਂ ਦੀਆਂ।
ਪੰਜ ਜਿਹੜੀਆਂ ਖੇਤੀ ਮੋਟਰਾਂ ਆ ਖੇਤੀਬਾੜੀ ਤੇ।
ਹਾਂਜੀ ਹਾਂਜੀ।
ਉਹ ਪੰਜ ਮੋਟਰਾਂ ਵੀ ਨਾਲੇ ਖੋਲੀਆਂ।
ਕਈ ਜ਼ਿਮੀਂਦਾਰਾਂ ਨੂੰ ਤਾਂ ਹਜੇ ਪਤਾ ਹੀ ਨਹੀਂ ਜੀ, ਹਜੇ ਤਾਂ ਕਈ ਇੱਥੇ ਭਾਜੀ ਜਨਰੇਟਰ ਆ ਜੀ ਆਪਣਾ।
ਹੈਗਾ।
ਬਲਾ ਵਾਲੀ ਮੋਟਰ, ਬਲਾ ਵਾਲੀ ਹੋਣੀ ਨਾ।
ਆਪਣੇ ਇਹ ਸਰੋਵਰ ਨੂੰ ਪਾਣੀ ਪੈਂਦਾ ਜੀ, ਇੱਥੇ ਅਸੀਂ ਮੋਟਰ ਲਵਾਈ ਹੋਈ ਸਮਰਸੀਬਲ।
ਸਾਡੀ ਆ।
ਉਹ ਤਾਰਾਂ ਤੂਰਾਂ ਸਾਰੀਆਂ ਜੀ ਪੱਟ ਕੇ ਲੈ ਗਏ ਜੀ ਉਹ।
ਨਹੀਂ, ਜਨਰੇਟਰ ਦੀਆਂ ਤਾਰਾਂ ਜਿਹੜੀਆਂ ਹੁੰਦੀਆਂ।
ਜਨਰੇਟਰ ਤੋਂ, ਹਾਂਜੀ, ਸਮਰਸੀਬਲ ਨੂੰ ਜਨਰੇਟਰ ਨੂੰ ਤਾਰਾਂ ਲਾਈਆਂ ਹੋਈਆਂ।
ਉਹ ਤਾਰਾਂ ਜਿਹੜੀਆਂ ਸਮਰਸੀਬਲ ਤੋਂ ਜਨਰੇਟਰ ਸੀ ਉਹ ਵੀ ਲੈ ਗਏ।
ਸਮਰਸੀਬਲ ਦੀਆਂ ਲੈ ਗਏ ਜੀ।
ਇਹ ਵੀ ਜੰਦਾ ਹੀ ਭੰਨਿਆ।
ਇਹ ਵੀ ਜਿੰਦਾ ਹੀ ਭੰਨਿਆ ਜੀ, ਆਹ ਦੇਖੋ। ਇਹ ਵੀ ਕੁੰਡਾ।
ਇਹ ਜਨਰੇਟਰ।
ਇਹ ਡਬਲ, ਹਾਂਜੀ, ਦੂਆ ਕਰਕੇ।
ਅੱਛਾ, ਇਹ ਤੇ ਡਬਲ ਜੰਦਾ ਲੱਗਾ।
ਇਹ ਦੇਖ ਲਓ ਜੀ ਤੁਸੀਂ।
ਲਾਇਓ ਤਾਂ ਸਿੰਗਲ ਨਹੀਂ ਸੀਗਾ ਜੀ, ਉਹਦਾ ਡਬਲ ਅਸੀਂ ਕੁੰਡਾ ਲਾ ਸਕਦੇ ਹਾਂ ਜੀ।
ਸਾਡੇ ਕੰਮ ਕਰਨ ਵਾਲੀ ਜਿਹੜੀ ਸੱਬਲ ਵਾ, ਉਹ ਇਹਨਾਂ ਦੇ ਮੋਟਰ ਤੇ ਪਹੁੰਚੀ ਹੋਆ।
ਹਾਂ, ਕਿਹਨਾਂ ਦੀ?
ਜਿਹੜੀ ਸਾਡੀ ਅਸੀਂ ਕੰਮ ਕਰਦੇ ਜਿਹਨਾਂ ਨਾ ਸੱਬਲ ਨਾਲ।
ਹਾਂ,
ਇਹਨਾਂ ਦੀ ਚੱਕ ਕੇ ਲੈ ਗਏ ਉਹ ਕਹਿੰਦਾ।
ਤੁਹਾਡੀ ਮੋਟਰ ਤੇ?
ਇਹਨਾਂ ਦੀ ਮੋਟਰ ਤੇ ਜੀ।
ਤੁਹਾਡੀ ਮੋਟਰ ਤੇ ਪਹੁੰਚੀ ਉਹ?
ਸਾਡੀ
ਸਾਡੀ ਗਾਹਾਂ ਵਾਲੀ ਮੋਟਰ ਤੇ ਪਹੁੰਚੀ।
ਜਥੇਦਾਰ ਰਾਮ ਸਿੰਘ ਜੀ ਸਾਡੇ ਪਿੰਡ ਦਾ ਜੀ।
ਮੈਂ ਜਾਣਦਾ ਰਾਮ ਸੋ ਕਾਫੀ।
ਹਾਂਜੀ, ਉਹਨਾਂ ਦੀ ਮੋਟਰ ਤੇ ਪਈ
ਆ। ਨਹੀਂ, ਇੱਥੋਂ ਕਿੰਨੀ ਕੁ ਦੂਰੀ ਦੀ ਆ?
ਆ ਇੱਥੋਂ ਥੋੜਾ ਜਿਹਾ ਲੱਗ ਗਈ ਆ।
ਅੰਦਾਜ਼ਾ ਇੱਕ ਦੋ ਖੇਤ ਜਾਂ ਕਿੰਨੇ?
ਹਾਂਜੀ, ਹੈਗੀ ਜੀ ਤਿੰਨ, ਦੋ 2.5 ਕਿੱਲੇ ਜੀ, ਚਾਰ ਕੁ ਖੇਤ ਹੋਊਗੇ ਜੀ।
ਚਾਰ ਕੁ ਖੇਤ ਹੋਣਗੇ।
ਉਹ ਸਾਡੀ ਇੱਥੇ ਕੰਮ ਤੇ ਸੀ ਉਹਨਾਂ।
ਉਹ ਤੁਹਾਡੀ ਸੱਬਲ ਵੀ ਨਹੀਂ ਛੱਡੀ?
ਸਾਡੀ ਸੱਬਲ ਵੀ ਨਹੀਂ ਛੱਡੀ।
ਵੀ ਤੁਹਾਡੀ ਸੱਬਲ ਦੀ ਉਹ ਲੱਗਦਾ ਵਰਤੋਂ ਕੀਤੀ ਉਹਨਾਂ ਨੇ ਕੰਮਾਂ ਲਈ।
ਤਾਰਾਂ ਤੂਰਾਂ ਜਾਲੀਆਂ ਉਹਨਾਂ ਜੀ ਸੱਬਲ ਨੂੰ ਪਾ ਕੇ।
ਇਹ ਜਿਹੜਾ ਤਾਲੇ ਤੂਲੇ ਤੋੜੇ ਆ ਨਾ, ਉਹਨਾਂ ਨੂੰ ਸਮਾਨ ਵੀ ਇੱਥੋਂ ਹੀ ਮਿਲ ਗਿਆ ਲੱਗਦਾ।
ਕਿਉਂਕਿ ਸਾਡਾ ਮਿਸਤਰੀ ਦਾ ਸਮਾਨ ਸਾਰਾ ਉੱਧਰ ਪਿਆ ਆ, ਅਸੀਂ ਉੱਧਰ ਰੱਖਿਆ ਹੋਇਆ, ਤਾਲਾ ਲਾ ਕੇ ਚੱਲ ਜੀਦਾ ਆ।
6-7 ਮੋਟਰਾਂ ਦਾ ਜੀ ਕੀਤਾ ਨੁਕਸਾਨ।
ਇਹ ਅੱਛਾ, ਤੁਹਾਡੇ ਟੋਟਲ ਤਾਲੇ ਕਿੰਨੇ ਟੁੱਟੇ?
ਟੋਟਲ ਜੀ ਦੋ ਹੋ ਗਏ ਜੀ, ਤਿੰਨ, ਚਾਰ, ਚਾਰ ਤੋੜੇ ਆ ਜੀ।
ਨਹੀਂ, ਦੋ।
ਪੰਜਵਾਂ ਜੀ ਗੋਆ ਗੱਲੇ ਦਾ ਤੋੜਿਆ ਜੀ।
ਮਤਲਬ ਟੋਟਲ ਪੰਜ ਤਾਲੇ ਤੋੜੇ ਗਏ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਉਸ ਤੋਂ ਇਲਾਵਾ ਤੁਹਾਡਾ ਸਮਾਨ
ਹਾਂ, ਸਾਡਾ ਸਮਾਨ ਜੀ।
ਹਾਂਜੀ ਹਾਂਜੀ ਹਾਂਜੀ
ਨੁਕਸਾਨ ਹੋਇਆ ਤੇ ਜਿਹੜੀਆਂ ਉਹ ਤਾਰਾਂ ਹੈਗੀਆਂ, ਤੁਸੀਂ ਤੁਹਾਡੇ ਕਹਿਣ ਦੇ ਮੁਤਾਬਕ ਉਹ ਕਿਤੇ ਹੋਰ ਜਾ ਕੇ ਸਾੜੀਆਂ।
ਹਾਂਜੀ ਹਾਂਜੀ। ਇੱਥੋਂ 3 ਕਿੱਲੇ, 3 ਕੁ ਖੇਤ ਟੱਪ ਕੇ ਜੀ।
ਉਹਨਾਂ ਮੋਟਰਾਂ ਦੀਆਂ ਖੋਲੀਆਂ ਤਾਰਾਂ ਉਹ ਹਾਂਜੀ,
ਅੱਛਾ, ਨਹੀਂ ਮੋਟਰਾਂ ਦੇ ਵੀ ਖੋਲੀਆਂ?
ਉੱਥੋਂ ਹੀ ਸਾਡੀ ਤਾਰ ਆ, ਯਾਨੀ ਕਿ 100 ਫੁੱਟ ਤਾਰ ਸੀਗੀ ਸਾਡੀ।
ਹਾਂਜੀ, ਉਹ ਜਿੱਦਾਂ ਮੋਟਰ ਦੀ ਤਾਰ ਖੁੱਲੀ ਆ, ਇਦਾਂ ਮੋਟਰਾਂ ਦੀਆਂ ਤਾਰਾਂ ਖੁੱਲੀਆਂ ਸਾਡੇ ਵੀ।
ਉਧਰ ਕਿੰਨੀਆਂ ਕੁ ਅੰਦਾਜ਼ਾ ਕੁਝ ਪਤਾ?
ਆਹ ਦੇਖ ਲਓ ਸਮਰਸੀਬਲ ਦੀ ਤਾਰ ਜਿਹੜੀ ਕੱਢੀ ਹੋ ਜੀ, ਉਹ
1 2 3
ਨਹੀਂ,
ਦੇਖ ਲਓ, ਉਹ ਵੀ ਗਈ।
4
ਇਹ ਤੇ ਖੁੱਲੀ ਆ।
ਹਾਂਜੀ
ਤੁਸੀਂ ਪੰਜ ਜਿਹੜੀਆਂ ਖੇਤੀ ਮੋਟਰਾਂ ਆ ਖੇਤੀਬਾੜੀ ਤੇ,
4 5, ਪੰਜਾਂ ਮੋਟਰਾਂ ਦੀਆਂ ਉੱਥੇ ਹਾਂਜੀ ਹਾਂਜੀ
ਹਾਂਜੀ ਹਾਂਜੀ।
ਉਹ ਪੰਜ ਮੋਟਰਾਂ ਵੀ ਨਾਲੇ ਖੋਲੀਆਂ।
ਹਾਂਜੀ।
ਕਈ ਜ਼ਿਮੀਂਦਾਰਾਂ ਨੂੰ ਤਾਂ ਹਜੇ ਪਤਾ ਹੀ ਨਹੀਂ ਜੀ, ਹਜੇ ਤਾਂ ਕਈ ਕੋਈ ਆਏ ਨਹੀਂ
ਤਾਰਾਂ ਖੋਲੀਆਂ ਮੋਟਰਾਂ ਦੀਆਂ।
ਤਾਰਾਂ ਤਾਰਾਂ ਹੀ ਕਹਿ ਰਹੇ ਆ, ਮੋਟਰਾਂ ਦੀਆਂ ਤਾਰਾਂ ਜਿਹੜੀਆਂ।
ਜੀ ਹਜੇ। ਜਿਹੜੇ ਸਵੇਰੇ ਸਵੇਰੇ ਗੇੜਾ ਮਾਰ ਗਏ ਉਹਨਾਂ ਨੂੰ ਪਤਾ ਹੈ ਜੀ, ਹਜੇ ਕਈਆਂ ਨੂੰ ਪਤਾ ਨਹੀਂ ਹੈ ਜੀ।
ਅੱਛਾ, ਹਾਲੇ ਤੇ ਜ਼ਿਮੀਂਦਾਰਾਂ ਨੇ ਜਦੋਂ ਉੱਥੇ ਆਣਾ ਤੇ ਉਹਨਾਂ ਨੂੰ ਫੇਰ ਪਤਾ ਲੱਗਣਾ ਵੀ ਕਿਹਦੀ ਕਿਹਦੀਆਂ ਤਾਰਾਂ ਖੋਲ ਲਈਆਂ।
ਆਣਾ ਹਜੇ ਪਤਾ ਲੱਗਣਾ ਹੈ ਜੀ। ਹਾਂਜੀ ਹਾਂਜੀ ਹਾਂਜੀ। ਹਜੇ ਥੋੜੇ ਦਿਨਾਂ ਹੀ ਟਰਾਂਸਫਾਰਮ ਖੋਲਿਆ ਜੀ ਆਹ ਸਾਡੇ, ਉਹ ਵੀ ਬੰਦਾ ਵਿਚਾਰਾ ਗਰੀਬ ਬੰਦਾ ਜੀ।
ਉਹ ਕਿੰਨੇ ਕੁ ਦਿਨ ਹੋਏ ਆ?
ਉਹ ਜੀ ਇਹ 15-20 ਕੁ ਦਿਨ ਹੋਏ ਆ ਜੀ।
ਇਹਦਾ ਮਤਲਬ ਹੈ ਕਿ ਚੋਰਾਂ ਦਾ ਇਹ ਟਾਰਗੇਟ ਇੱਥੇ ਹੀ ਕੀਤਾ ਜਾਂਦਾ ਆ।
ਹਾਂਜੀ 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 ਹਾਂਜੀ, ਇੱਥੇ ਹੀ ਕੀਤਾ ਜਾਂਦਾ ਜੀ।
ਉਹ ਦੇਖ ਲਓ ਸਮਰਸੀ।
ਪੱਟਿਆ ਜਾਂ ਕਿੱਦਾਂ?
ਨਹੀਂ ਜੀ, ਇਹ ਅਸੀਂ ਅਸੀਂ ਪਹਿਲਾਂ 3 ਵਜੇ ਆਏ ਸੀ, ਸਾਨੂੰ ਅਸੀਂ ਖਿਆਲ ਨਹੀਂ ਕੀਤਾ ਜੀ।
ਨਹੀਂ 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 ਜੀ, ਉਹ ਸਾਡੀ ਸੱਬਲ ਨਾਲ ਹੀ ਪਟਿਆ ਜੀ, ਅੰਦਰੋਂ ਸੱਬਲ ਕੱਢ ਕੇ।
ਹਾਂ
ਜਦ ਅਸੀਂ ਹੁਣ ਸਵੇਰੇ ਸਾਢੇ 10 ਕੁ ਵਜੇ, 9 ਕੁ ਵਜੇ ਆਏ ਆ, 8:30 ਵਜੇ ਫਿਰ ਇਹ ਦੇਖਿਆ ਜੀ, ਇਹ ਤਾਂ ਤਾਰ ਫਿਰ ਦੇਖੀ ਵੀ ਤਾਰ ਇਹ ਪੱਟ ਹੋਈ ਹੋਈ।
ਹਾਂ, ਉਹ ਮਤਲਬ ਆ ਚੋਰਾਂ ਨੇ ਹੀ ਪੱਟਿਆ।
ਇਹ ਚੋਰਾਂ ਨੇ ਪੱਟੇ ਹੋਈ ਜੀ।
ਚੋਰਾਂ ਨੇ ਪੱਟਿਆ, ਤਾਰ ਜੋ ਵੱਢੀ ਉਹ ਦੇਖੋ।
ਤਾਰ ਵੱਢੀ ਉਹ ਦੇਖੋ।
ਇਹ ਸਰੋਵਰ ਨੂੰ ਪਾਣੀ ਪੈਂਦਾ ਜੀ ਇੱਥੇ ਪਾਣੀ ਦਾ ਜੀ।
ਅਜੇ ਥੋੜੇ ਦਿਨ ਪਹਿਲਾਂ ਬਹਾਦਰਪੁਰ ਦੇ ਵਿੱਚ ਹੋ ਕੇ ਹਟਿਆ, ਉਹਨਾਂ ਵਿੱਚ ਵੀ ਤੁਹਾਨੂੰ ਪਤਾ ਹੈ ਕਿੱਦਾਂ ਕੰਧ ਪਾੜੀ ਉਹਨੀ ਚੋਰਾਂ ਨੇ।
ਨਹੀਂ, ਉਹ ਬਹਾਦਰਪੁਰ ਦੀ ਚੋਰੀ ਅਸੀਂ ਲਗਾਈ ਸੀ,
ਹਾਂਜੀ ਹਾਂਜੀ, ਜਿਹੜੀ ਬਹਾਦਰਪੁਰ ਦੇ ਵਿੱਚ ਵੀ ਹੋਈ ਆ, ਇੰਨਾ ਕੁ ਜਾਣੀ ਕਿ ਅੱਤ ਮਚਾ ਦਿੱਤੀ, ਇੰਨਾ ਸਹੀ ਨਹੀਂ ਹੈਗਾ।
ਚੈਨਲ ਤੇ ਲਗਾਈ ਆ।
ਇਹ ਤਾਂ ਸਰਕਾਰ ਅੱਗੇ ਬੇਨਤੀ ਆ ਵੀ ਕੋਈ ਇਹਨਾਂ ਦਾ ਹੱਲ ਕਰਨਾ ਚਾਹੀਦਾ।
ਮਤਲਬ ਕਿ ਦੇਖੋ, ਇਹ ਤਾਂ ਧਾਰਮਿਕ ਸਥਾਨ ਆ, ਇੱਕ ਇੱਕ ਰੁਪਈਆ ਲੋਕੀ ਚਾੜਦੇ ਆ।
ਹਾਂ, ਇਹਨੂੰ ਤਾਂ ਬਖਸ਼ੋ।
ਹਾਂਜੀ ਹਾਂਜੀ ਹਾਂਜੀ,
ਤੁਸੀਂ
ਹਾਂ, ਕੋਈ ਆਪਣੀ ਸ਼ਰਧਾ ਨਾਲ ਚਾੜਦਾ, ਕੋਈ ਚੀਜ਼ ਲੈਂਦਾ ਸ਼ਰਧਾ
ਸ਼ਰਧਾ ਨਾਲ ਕਰਦਾ ਜੀ।
ਹਾਂ, ਮਿਹਨਤ ਦੇ ਨਾਲ ਬੰਦਾ ਕਮਾਈ ਕਰਦਾ,
ਨਾਲ, ਅਗਲਾ ਗੁਰੂ ਘਰ ਦੇ ਕੇ ਜਾਂਦਾ ਆ। ਉਹ ਤੁਸੀਂ ਚੱਕ ਕੇ ਲੈ ਜਾਂਦੇ ਆ, ਉਹ ਤੁਸੀਂ 10 ਰੁਪਏ ਦੀ ਵੇਚ ਦਿੰਦੇ ਆ, ਤੁਹਾਨੂੰ ਕੀ ਫਿਰ, ਹਨਾ।
ਕੀ ਫਾਇਦਾ।
ਤਾਰ ਠੇਕੇ ਤੇ ਕਿਸੇ ਹੋਰ ਨੇ ਲਈ ਹੋਈ ਜੀ ਜ਼ਮੀਨ,
ਅੰਦਰੋਂ ਪੈਂਚ
ਅੱਛਾ,
ਇਹ ਸਾਰੀ ਪੂਰਾ ਕੀਤੀ ਹੋਈ।
ਇਹਦਾ ਵੀ ਤਰੀਕਾ ਉਹੀ ਆ।
ਆਹ ਦੇਖੋ, ਅੰਦਰੋਂ ਆਹ ਵੱਢ ਕੇ ਲੈ ਗਿਆ ਸਾਰਾ ਬਾਹਰ।
ਆਹ ਦੇਖੋ ਜੀ, ਇਹ ਵੀ ਕੀਤਾ ਜੀ ਕੰਮ।
ਇਹਦਾ ਕੀ ਕੀ ਅੰਦਾਜ਼ਾ, ਤੁਸੀਂ ਤਾਂ ਪਤਾ ਹੋਵੇਗਾ ਕੀ ਲੈ ਗਏ ਹੋਣਗੇ।
ਇਹਦੀ ਆਹ ਸਟਾਰਟਰਾਂ ਵਾਲੀਆਂ ਤਾਰਾਂ ਆ ਜਿਹੜੀਆਂ, ਤੇ ਉਹ ਥੱਲੇ ਵਾਲੀ ਤਾਰ ਜਿਹੜੀ ਆ ਮੋਟਰ ਨੂੰ ਜਾਂਦੀ ਆ,
ਆਹ ਤਾਰਾਂ ਸਾਰੀ ਫਿਊਜ਼ ਵਾਲੇ ਕੱਢੇ ਜੀ।
ਹਾਂ
ਉਹ ਵੀ ਇੱਥੋਂ ਖਿੱਚ ਲਈ ਜੀ। ਮੈਂ ਕਿਹਾ ਜੀ ਇੱਥੋਂ ਵੱਢੀ ਆ ਤਾਰ, ਵੱਢ ਕੇ ਉੱਥੋਂ ਅੰਦਰ ਨੂੰ ਖਿੱਚ ਲਈ।
ਹਾਂ, ਇੱਥੋਂ ਇੱਥੋਂ ਤਾਰ ਵੱਢੀ ਆ
ਹਾਂਜੀ
ਹਾਂਜੀ,
ਤੇ ਅੰਦਰ ਨੂੰ ਖਿੱਚ ਲਈ।
ਹਾਂਜੀ ਹਾਂਜੀ।
ਇੱਥੋਂ ਜੀ ਸਾਰੀਆਂ ਹੀ ਮੋਟਰਾਂ ਇੱਥੋਂ ਲੈ ਕੇ ਸਾਰੀਆਂ ਚੋਰੀ ਹੋਈਆਂ ਜੀ।
ਅੰਦਾਜ਼ਾ ਮੋਟਰਾਂ, ਅੱਛਾ ਸਾਰੀਆਂ ਤਾਂ ਅੰਦਾਜ਼ਾ ਕਿੰਨੀਆਂ ਕੁ ਹੋਣਗੀਆਂ
ਹਾਂਜੀ, ਇੱਥੋਂ ਲੈ ਕੇ ਜਿੱਥੇ ਤੇ ਅੱਗ ਲੱਗੀ ਲਾਈ ਹੈ ਨਾ, ਜਿੱਥੇ ਜਾ ਕੇ ਚੋਰਾਂ ਨੇ ਉੱਥੇ ਤੇ ਕੰਮ ਖਤਮ ਕੀਤੇ ਹੋ ਜੀ।
1 2 3
ਜਿੱਥੇ ਤੱਕ ਮਤਲਬ ਇਹ ਜਿਹੜਾ ਹੈਗਾ ਉਹਨੂੰ ਕੀ ਗੋਰੀ ਜਿਹੀ ਜਾਂਦੀ ਆ, ਗੋਰੀ ਜਾਂਦੀ ਆ।
ਹਾਂਜੀ, ਲਾਈਨ ਆ ਪੂਰੀ ਜੀ, ਪੂਰੀ ਮੋਟਰਾਂ ਦੀ। ਹਾਂਜੀ, ਗੋਰੀ ਉੱਥੋਂ ਸਾਰੀਆਂ ਕੀਤੀਆਂ ਜੀ। ਹਾਂਜੀ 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 ਹਾਂਜੀ।
ਔਰ ਰਾਮ ਸੋਹਣ ਦੇ ਕੰਧ ਦੇ ਪਿਛਲੇ ਪਾਸੇ ਅੱਗ ਲਾਈ ਹੋਈ ਆ।
ਅੱਛਾ, ਇਹ ਉਹਨੇ ਸਾਰਾ ਸਮਾਨ ਮਤਲਬ ਇਕੱਠਾ ਕੀਤਾ?
ਹਾਂਜੀ, ਹਾਂਜੀ।
ਹਾਂਜੀ।
ਇਕੱਠਾ ਕਰਕੇ ਤੇ ਫਿਰ ਇੱਕ ਜਗ੍ਹਾ। ਤੁਹਾਡੇ ਵੀ ਕੋਈ ਟਰਾਂਸਫਾਰਮ ਹੋਇਆ ਸੀ?
ਹਾਂਜੀ, ਆਹ ਤਾਂ ਜੀ, ਆਹ ਮੈਂ ਇੱਥੇ ਬੈਠਾ, ਮੈਂ ਤਾਂ ਹੀ ਬੈਠਾ।
ਕਿੰਨੇ ਕੁ ਦਿਨ ਹੋ ਗਏ?
ਲੈ, ਦਿਨ ਤਾਂ ਇਹਨੂੰ ਕਾਫੀ ਹੋ ਗਿਆ। ਅੱਜ ਉਹ ਕਹਿੰਦੇ ਕਿ ਅੱਜ ਆਉਣਾ, ਰੱਖਣਾ ਕਰਨਾ।
ਨਹੀਂ, ਕਿੰਨੇ ਦਿਨ ਹੋ ਗਏ ਟਰਾਂਸਫਾਰਮ ਚੋਰੀ ਹੋਣ ਨੂੰ, ਆਹ ਜਰਾ ਦੱਸਿਓ।
ਇਹ ਚੋਰੀ ਹੋਈ ਨੂੰ ਹੋ ਗਿਆ ਜੀ ਮੇਰੇ ਖਿਆਲ 'ਚ ਕੋਈ ਤਕਰੀਬਨ 15 ਦਿਨ ਦੇ ਉੱਪਰ ਹੀ ਹੋ
15 ਦਿਨ ਹੋ ਗਏ। ਇਹ 15 ਦਿਨ ਵੱਖੋ ਵੱਖ ਦੇਖ ਰਹੇ ਹੋ, ਇਹ ਜਿਹੜੀਆਂ ਆ ਕਿ ਉਸ ਜਗ੍ਹਾ ਤੇ ਤਾਂ ਚੋਰੀ ਹੋਈ ਆ, ਉਹਦੇ ਨਾਲ ਨਾਲ ਜਿਹੜੀਆਂ ਵੱਖੋ ਵੱਖ ਮੋਟਰਾਂ ਇੱਕ ਲਾਈਨ ਬਾਰ ਜਿਹੜੀਆਂ ਆ, ਉਹਨਾਂ ਤੇ ਵੀ ਜਿਹੜੇ ਕਿਸਾਨ ਜਿਹੜੇ ਆ ਜੰਦੇ ਉਸੇ ਤਰੀਕੇ ਦੇ ਨਾਲ ਤੋੜੇ ਗਏ ਆ।
ਹਾਂਜੀ।
ਆਹ ਲਿਆ ਵੀ ਪੱਟਿਆ ਸੱਬਲ ਨਾਲ।
ਔਰ ਇਹ ਤੁਸੀਂ ਦੇਖ ਸਕਦੇ ਆ, ਇੱਥੋਂ ਵੀ ਜਿਹੜਾ ਆ ਉਹੀ ਸਮਾਨ ਮੇਰੇ ਖਿਆਲ ਕੱਢਿਆ ਗਿਆ ਸ਼ਾਇਦ।
ਆਹ ਤਾਰ ਇੱਥੋਂ ਏਦਾਂ ਪਾਈ ਹੋਈ ਸੀ, ਇੱਥੋਂ ਵੀ ਕੱਢੀ ਹੋਈ ਸੀ।
ਪਾਜੀ ਉਹਨਾਂ ਨੂੰ ਸੱਦਿਆ, ਪਾਜੀ ਉਹਨਾਂ ਨੂੰ ਅੰਦਰੋਂ ਪਾਤੀ ਆ।
ਉਹ ਦੇਖ।
ਇਹ ਤੁਸੀਂ ਦੇਖ, ਠੀਕ ਹੈ। ਇਹ ਸਮਰਸੀਬਲ ਦੀ ਜਿਹੜੀ ਤਾਰ ਸੀਗੀ, ਇੱਥੋਂ ਪਾਈ ਗਈ ਤੇ ਅਗਲੀ ਤਾਰ ਜਿਹੜੀ ਆ ਇੱਥੋਂ ਕੱਢ ਕੇ ਜਿਹੜੀ ਆ ਉਹ ਚੋਰ ਜਿਹੜੇ ਆ ਲੈ ਗਏ ਹੈ।
ਹਾਂਜੀ, ਹਾਂਜੀ।
4-5 ਕਿੱਲੇ ਦੂਰੀ।
ਹਾਂਜੀ।
ਹਾਂ, ਚਾਰ।
ਕੋਈ ਕਿਲੋਮੀਟਰ ਦਾ ਹਿਸਾਬ ਲਾਈਏ ਤਾਂ
5-6 ਕਿਲੋ ਰੱਖ ਲਓ।
5-6 ਖੇਤ ਆ ਜੀ।
5-6 ਖੇਤ ਆ।
5-6 ਖੇਤ ਦਾ ਅੰਦਾਜ਼ਾ।
ਔਰ
ਆਹ ਤਾਕੀਆਂ ਜੀ ਉਹਨਾਂ ਦੀਆਂ ਪੱਟੀਆਂ ਆ ਉੱਪਰੋਂ, ਦੇਖੋ ਜੀ।
ਉਹ ਦੇਖੋ, ਉਹ ਤਾਕੀਆਂ।
ਦੂਏ ਕਰਕੇ ਉਹਦੇ ਨਾਲ ਪੱਟ ਕੇ ਅੱਗ ਲਾਈ ਹੋਈ ਸੀ, ਏਦਾਂ ਖੜੇ ਆ ਜਿੱਦਾਂ।
ਦੱਸਿਆ ਜਾ ਰਿਹਾ ਆ ਵੀ ਜੰਦਾ ਭੰਨਣ ਦੀ ਕੋਸ਼ਿਸ਼ ਕੀਤੀ ਗਈ ਆ। ਅੱਗੇ ਚੱਲਦੇ ਆ ਅਸੀਂ, ਔਰ ਜਿੱਥੇ ਹਜੇ ਤੱਕ ਵੀ ਮੁਸ਼ਕ ਆ ਰਿਹਾ ਆ।
ਹਾਂਜੀ, ਹਾਂਜੀ, ਮੁਸ਼ਕ ਆ ਰਿਹਾ ਜੀ।
ਇੱਥੇ ਕੀ ਹੋਇਆ?
ਇੱਥੇ ਜੀ ਉੱਥੇ ਜੀ ਜੇ ਚੋਰੀ ਕਰਕੇ ਜੀ, ਉਹ 2 ਕੁ ਵਜੇ ਅਸੀਂ ਦੇਖਿਆ ਜੀ ਉੱਥੇ ਕੈਮਰੇ ਰਾਹੀਂ।
ਜਾਲਿਆ ਸਭ ਕੁਝ।
ਹਾਂ।
3 ਕੁ ਵਜੇ ਬਾਅਦ ਚੋਂ ਨਹੀਂ ਉਹ ਕੀਤਾ ਹੋਊਗਾ ਜੀ ਕੰਮ ਇਹਨਾਂ ਨੇ ਸਾਰੇ ਜਿਹੜੇ ਰਲ ਕੇ।
ਮਤਲਬ ਇਹ ਟਾਈਮਿੰਗ ਅਲੱਗ ਹੋ ਸਕਦੀ ਆ।
ਹਾਂਜੀ, ਸਾਨੂੰ ਪਤਾ ਨਹੀਂ ਲੱਗਿਆ, ਅਸੀਂ ਆਏ ਜ਼ਰੂਰ
ਅੱਛਾ, ਸੀਗੇ ਜੀ। ਤੇ
ਮੈਂ ਸਵੇਰੇ ਦੇਖ ਕੇ ਗਿਆ ਜੀ।
ਦੇਖ ਕੇ ਗਏ। ਇਹ ਕਿੰਨੀ ਕੁ ਦੂਰੀ ਹੈ ਇੱਥੋਂ? ਮੈਂ ਕਹਿੰਦਾ ਕਿੰਨੇ ਖੇਤ ਦੂਰੀ ਪੈ ਜਾਂਦੀ ਆ?
ਇਹ 3-4 ਕਿੱਲੇ ਤੋਂ, 3-4 ਕੁ ਕਿੱਲੇ, 5 ਕੁ ਕਿੱਲੇ ਪੈਂਦੇ ਹੋਣੇ ਜੀ ਵਿੱਚ।
4-5 ਕਿੱਲੇ ਦੂਰੀ।
ਹਾਂਜੀ।
ਹਾਂ, ਚਾਰ।
ਕੋਈ ਕਿਲੋਮੀਟਰ ਦਾ ਹਿਸਾਬ ਲਾਈਏ ਤਾਂ
5-6 ਕਿਲੋ ਰੱਖ ਲਓ।
5-6 ਖੇਤ ਆ ਜੀ।
5-6 ਖੇਤ ਆ।
5-6 ਖੇਤ ਦਾ ਅੰਦਾਜ਼ਾ।
ਔਰ
ਆਹ ਤਾਕੀਆਂ ਜੀ ਉਹਨਾਂ ਦੀਆਂ ਪੱਟੀਆਂ ਆ ਉੱਪਰੋਂ, ਦੇਖੋ ਜੀ।
ਉਹ ਦੇਖੋ, ਉਹ ਤਾਕੀਆਂ।
ਦੂਏ ਕਰਕੇ ਉਹਦੇ ਨਾਲ ਪੱਟ ਕੇ ਅੱਗ ਲਾਈ ਹੋਈ ਸੀ, ਏਦਾਂ ਖੜੇ ਆ ਜਿੱਦਾਂ।
ਅੱਛਾ, ਤਾਕੀਆਂ ਵੀ ਪੱਟੀਆਂ ਆ।
ਆਹ ਦੇਖੋ, ਆਹ ਪੱਟੀਆਂ ਪਈਆਂ, ਦੇਖੋ।
ਪਹਿਲਾਂ ਜੰਦਾ ਤੋੜਿਆ।
ਹਾਂਜੀ।
ਆਹ ਦੇਖੋ, ਤਾਕੀਆਂ ਵਿੰਗੀਆਂ ਕੀਤੀਆਂ। ਉਹ ਉੱਪਰ ਚੜ੍ਹ ਕੇ ਦੇਖ ਲਓ।
ਔਰ ਇਸ ਜਗ੍ਹਾ ਤੇ ਤੁਸੀਂ ਦੇਖ ਪਾ ਰਹੇ ਹੋ, ਆ ਜਿਹੜੀ ਹੈਗੀ ਆ, ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਆ ਕਿ ਚੋਰਾਂ ਨੇ ਜੋ ਤਾਰਾਂ ਚੋਰੀ ਕੀਤੀਆਂ, ਇੱਥੇ ਆ ਕੇ ਉਹ ਤਾਰਾਂ ਨੂੰ ਜਿਹੜੀ ਆ ਅੱਗ ਲਗਾਈ ਗਈ ਹੈਗੀ ਆ। ਔਰ ਫਿਲਹਾਲ ਹੁਣ ਤੱਕ ਵੀ ਜਿਹੜਾ ਅਸੀਂ ਇੱਥੇ ਖੜ੍ਹੇ ਆ, ਜਦ ਤੱਕ ਕਵਰੇਜ ਕਰ ਰਹੇ ਆ, ਦੁਪਹਿਰ ਦਾ ਕੋਈ 12:15 ਹੋ ਚੱਲੇ ਨੇ, ਹਜੇ ਤੱਕ ਵੀ ਇੱਥੋਂ ਜਿਹੜਾ ਕਿ ਉਹ ਮੁਸ਼ਕ ਆ ਰਿਹਾ ਹੈਗਾ।
ਜੋਗਿੰਦਰ ਸਿੰਘ, ਪੁੱਤਰ ਧਨੀ ਸਿੰਘ।
ਪਿੰਡ?
ਦੁਧਾਲਾ ਜੀ।
ਅੱਛਾ, ਤੁਹਾਡੇ ਕੀ ਹੋਇਆ, ਨੁਕਸਾਨ ਹੋਇਆ ਆ?
ਨੁਕਸਾਨ ਦਾ ਜੀ ਸਾਡਾ ਇਹ ਆ ਵੀ ਦੇਖ ਲਓ, ਰਾਤ ਨੂੰ ਆਹ ਸਭ ਕੁਝ ਭੰਨ ਤੋੜ ਕਰਕੇ ਉੱਪਰ ਲੈ ਗਏ ਆ।
ਤੁਹਾਡੀ ਮੋਟਰ ਦਾ ਤਾਂ ਨਹੀਂ ਹੋਇਆ?
ਹਾਂਜੀ, ਮੋਟਰ ਦਾ ਅੰਦਰੋਂ ਤਾਂ ਕੁਛ ਨਹੀਂ, ਤਾਰਾਂ ਤੂਰਾਂ ਸੀਗੀਆਂ।
ਅੱਛਾ।
ਤੇ ਉਹਨਾਂ ਦਾ ਨੁਕਸਾਨ ਹੋਇਆ ਜਾਂ
ਤੇ ਬਾਕੀ ਇਹ ਟਰਾਂਸਫਾਰਮ ਦਾ ਕੀ ਕਹਿੰਦੇ ਆ ਤੁਸੀਂ?
ਟਰਾਂਸਫਾਰਮ ਵੀ ਉੱਪਰੋਂ ਤੋੜ ਭੰਨ ਕਰਕੇ ਲੈ ਗਏ ਆ।
ਕਿੰਨੇ ਦਿਨ ਹੋ ਗਏ?
ਇਹ ਅੱਜ 15-20 ਕੁ ਦਿਨ ਹੋ ਗਏ, 15-18 ਦਿਨ ਹੋ ਗਏ ਬਈ।
ਪੁਲਿਸ ਰਿਪੋਰਟ ਕੀਤੀ ਆ?
ਪੁਲਿਸ ਰਿਪੋਰਟ ਵੀ ਹੋ ਗਈ, ਅਸੀਂ ਜਿੱਥੇ ਇਹ ਬਿਜਲੀ ਦਫ਼ਤਰ ਵੀ ਜਾ ਆਏ ਆ ਜੀ।
ਕੀ ਕਹਿੰਦੇ ਹੁਣ ਇੱਥੇ ਟਰਾਂਸਫਾਰਮ ਲਈ?
ਤੇ ਟਰਾਂਸਫਾਰਮਰ ਕਦੀ ਕਹਿੰਦੇ ਜੀ ਬਸ ਛੇਤੀ ਹੋ ਜਾਣਾ ਕੰਮ, ਮੈਨੂੰ ਤਾਂ ਅੱਜ ਕਹਿੰਦੇ ਉੱਥੇ ਬੈਠ, ਬੰਦੇ ਆਊਗੇ।
ਤੁਸੀਂ ਕਿੰਨੇ ਕੁ ਵਜੇ ਦੇ ਬੈਠੇ ਸਵੇਰ ਦੇ?
ਮੈਂ ਇੱਥੇ ਆ ਕੇ ਬੈਠਾ ਜੀ ਸਵੇਰ ਦਾ 9 ਵਜੇ ਦਾ ਬੈਠਾ।
ਹੁਣ 1 ਵਜ ਚੱਲਾ ਹੈ।
1 ਵਜ ਚੱਲਿਆ, ਇੱਥੇ 9 ਵਜੇ ਦਾ ਬੈਠਾ, ਕੋਈ ਆਇਆ ਨਹੀਂ।
ਕੋਈ ਆਇਆ ਨਹੀਂ ਹੈਗਾ। ਹੁਣ ਪਾਣੀ ਦੀ ਤਾਂ ਸਮੱਸਿਆ ਆਉਂਦੀ ਹੋਣੀ ਆ।
ਪਾਣੀ ਦਾ ਦੇਖੋ ਜੀ, ਆ ਕਦੀ ਕਿਸੇ ਦੀ ਮਿੰਨਤ ਤਰਲਾ ਕਰਦੇ ਆ ਜਾਂ ਪੈਸੇ ਲੈ ਲਵੋ, ਸਾਡੇ ਕਣਕ ਨਿਆਣੇ ਦਾਣੇ ਖਾਣ ਜੋਗਣ ਆ 11 ਕਣੀ ਸੌ ਜੀ ਮੁੱਲ ਲਿਆ।
ਅੱਛਾ।
ਤੇ ਇਸ ਕਰਕੇ ਮੈਂ ਕਹਿੰਦਾ ਵੀ ਚਲੋ ਬੱਚਿਆਂ ਜੋਗੇ ਦਾਣੇ ਹੋਣ, ਪੱਠੇ ਆ ਕਿਸੇ ਪਸ਼ੂਆਂ ਲਈ ਮਿਲਦੇ ਨਹੀਂ। ਤਾਂ ਕਰਕੇ ਅਸੀਂ ਇੱਥੇ ਮਿੰਨਤ ਤਰਲਾ ਕਰਦੇ ਹਾਂ ਸੁੱਖ ਵਾਸਤੇ।
ਤੁਹਾਡੀ ਮੰਗ ਇਹ ਆ ਵੀ ਸਾਡਾ ਟਰਾਂਸਫਾਰਮ ਤਾਂ ਰੱਖ ਦਿਓ ਘੱਟੋ ਘੱਟ।
ਹਾਂ, ਘੱਟੋ ਘੱਟ।
ਚੋਰ ਤਾਂ ਚੋਰੀ ਕਰਕੇ ਲੈ ਗਏ।
ਚੋਰੀ ਕਰਕੇ ਲੈ ਗਏ।
ਉਹਨੇ ਤਾਂ ਆਪਣਾ ਕੰਮ ਕਰਤਾ।
ਕੰਮ ਕਰਕੇ ਵੀ ਸਾਡਾ ਵੀ ਕਰੋ, ਸਾਡੇ ਪਾਣੀ ਖੇਤ ਨੂੰ ਲੱਗੇ।
ਤੁਹਾਡਾ ਕੰਮ ਤੇ ਜਿਹੜਾ ਆ ਉਹ ਤਾਂ ਹੁਣ ਜਿਹੜੇ ਹੱਥ ਵਿੱਚ ਆ ਉਹ ਤਾਂ ਕਰ ਦਿੱਤਾ ਜਾਵੇ।
ਹਾਂਜੀ, ਹਾਂਜੀ।
ਤੁਸੀਂ ਇਹੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਉਹ ਉਹਨਾਂ ਦੇ ਹੱਥ 'ਚ ਉਹ ਵੀ ਨਹੀਂ ਕਰਦੇ ਪੇਸ਼, ਜਦ ਤਾਂ ਸਾਨੂੰ ਭੁੱਖੇ ਮਾਰਨੇ ਚਾਹੁੰਦੇ ਆ ਬਈ। ਤਾਂ ਹੀ ਨਹੀਂ ਆਉਂਦਾ ਕੋਈ ਇੱਥੇ ਜੀ। ਹੁਣ 11 ਵਜੇ ਦਾ ਇਹ ਇੱਥੇ ਹੁਣ 11।
ਸਵੇਰ ਦੇ ਬੈਠੇ ਮੈਂ ਤੁਹਾਨੂੰ ਦੇਖਦਾ ਆ ਇੱਥੇ।
ਫਿਰ ਇੱਥੇ ਕਿਆ ਕਰਾਂ?
ਲੰਮੇ ਪਏ ਆ।
ਦਵਾਈ ਵੀ ਨਹੀਂ ਖਾਧੀ, ਨਾ ਕੋਲ ਲੈ ਕੇ ਆਏ ਹਾਂ।
ਹਾਂਜੀ, ਹਾਂਜੀ। ਚਲੋ ਕੋਈ ਕਰ ਭਾਜੀ ਉਹਨਾਂ ਨੇ ਕਰਾ ਦੇਣਾ।